ਨਿਊਜ਼ ਓਨਲੀ ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਪ੍ਰੋਗਰਾਮ T twenty ਦਾ ਕਿੰਗ ਕੌਣ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਤੇ ਅੱਜ ਗੱਲ ਕਰਾਂਗੇ T twenty ਵਿਸ਼ਵ ਕੱਪ ਦੇ ਵਿੱਚ ਹੋਣ ਜਾ ਰਹੀ ਕੱਲ ਦੇ ਦੋ ਮੈਚਾਂ ਦੀ। ਪਹਿਲਾਂ ਗੱਲ ਕਰਾਂਗੇ ਨਾਮੀਬੀਆ ਤੇ ਓਮਾਨ ਦੇ ਵਿਚਕਾਰ ਜਿਹੜਾ ਤੀਜਾ ਮੈਚ ਯਾਨੀ ਕਿ ਕ੍ਰਿਕਟ ਵਿਸ਼ਵ ਕੱਪ ਦਾ ਹੋਣ ਜਾ ਰਿਹਾ ਤੇ ਸਭ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਦੋਨਾਂ ਟੀਮਾਂ ਤੇ ਅਤੇ ਕਿਵੇਂ ਕਿ ਦੋਨਾਂ ਟੀਮਾਂ ਦੇ ਵੱਲੋਂ ਕੁਆਲੀਫਾਈ ਕੀਤਾ ਗਿਆ ਤੇ ਹੁਣ ਤੱਕ ਦਾ ਕਿਸ ਤਰੀਕੇ ਦਾ ਪ੍ਰਦਰਸ਼ਨ ਇਹਨਾਂ ਦੋਨਾਂ ਟੀਮਾਂ ਦਾ ਰਿਹਾ ਹੈ। ਅੱਜ ਦੇ ਹੋਣ ਜਾ ਰਹੇ ਪਹਿਲੇ ਮੈਚ ਦੀ ਗੱਲ ਕਰੀਏ ਤਾਂ ਇਸ ਪਹਿਲੇ ਮੈਚ ਦੇ ਵਿੱਚ ਅਤੇ ਕ੍ਰਿਕਟ ਵਿਸ਼ਵ ਕੱਪ ਦੇ ਇਸ ਤੀਜੇ ਮੈਚ ਦੇ ਵਿੱਚ ਨਾਮੀਬੀਆ ਤੇ ਓਮਾਨ ਦੀਆਂ ਟੀਮਾਂ ਆਮੋ ਸਾਹਮਣੇ ਭਿੜਦੀਆਂ ਦਿਖਣਗੀਆਂ। ਤੁਹਾਨੂੰ ਦੱਸ ਦਈਏ ਕਿ ਜੇਕਰ ਇਹਨਾਂ ਦੋਨੇ ਟੀਮਾਂ ਦੀ ਗੱਲ ਕਰੀਏ ਤਾਂ ਵਾਰਮ ਅਪ ਮੈਚਾਂ ਦੇ ਵਿੱਚ ਨਾਮੀਬੀਆ ਦਾ ਪ੍ਰਦਰਸ਼ਨ ਚੰਗਾ ਰਿਹਾ, ਪਰ ਉੱਥੇ ਹੀ ਨਾਮੀਬੀਆ ਨੂੰ ਆਸਟ੍ਰੇਲੀਆ ਦੇ ਹੱਥੋਂ ਹਾਰ ਦਾ ਸਾਹਮਣਾ ਵੀ ਕਰਨਾ ਪਿਆ, ਪਰ ਉੱਥੇ ਹੀ ਉਹਨਾਂ ਦੇ ਵੱਲੋਂ ਪਪਾਇਆ ਨਿਊ ਗਿਨੀ ਤੇ ਯੁਗਾਂਡਾ ਨੂੰ ਵੱਡੇ ਮਾਰਜਨ ਦੇ ਨਾਲ ਹਰਾ ਕੇ ਵੱਡੀ ਜਿੱਤ ਉਹਨਾਂ ਦੇ ਵੱਲੋਂ ਵਾਰਮ ਅਪ ਮੈਚ ਦੇ ਵਿੱਚ ਹਾਸਲ ਕੀਤੀ ਗਈ ਅਤੇ ਹੁਣ ਆਪਣੇ ਪਹਿਲੇ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਮੈਚ ਦੇ ਵਿੱਚ ਵੀ ਉਹਨਾਂ ਦੀਆਂ ਨਿਗਾਹਾਂ ਜਿੱਤ ਤੇ ਹੋਣਗੀਆਂ। ਅਤੇ ਦੂਜੇ ਪਾਸੇ ਜੇਕਰ ਓਮਾਨ ਦੀ ਟੀਮ ਦੀ ਗੱਲ ਕਰੀਏ ਤਾਂ ਓਮਾਨ ਦੇ ਵਿੱਚ ਵੀ ਕਈ ਖਿਡਾਰੀ ਅਜਿਹੇ ਨੇ ਜੋ ਆਪਣੇ ਇਕੱਲੇ ਦਮ ਤੇ ਕਿਸੇ ਵੀ ਮੈਚ ਨੂੰ, ਹਾਰਦੇ ਮੈਚ ਨੂੰ ਜਿੱਤ ਦੇ ਵੱਲ ਉਸ ਦਾ ਰੁਖ ਕਰ ਸਕਦੇ ਨੇ। ਅਤੇ ਜੇਕਰ ਓਮਾਨ ਦੀ ਟੀਮ ਦੀ ਗੱਲ ਕਰੀਏ ਤਾਂ ਜਿਸ ਦੇ ਵਿੱਚ ਡੇਵਿਡ ਵੀਜ਼ ਅਤੇ ਉਹਨਾਂ ਦੇ ਕਪਤਾਨ ਗੈਰਹਾਰਡ ਇਰਾਸਮਸ ਵਰਗੇ ਉਹ ਪਲੇਅਰ ਨੇ ਜੋ ਕਿ ਕਿਸੇ ਵੀ ਪਲ ਮੈਚ ਦਾ ਰੁਖ ਬਦਲ ਸਕਦੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦਾ ਇਹ ਤੀਜਾ ਮੈਚ ਦੇ ਵਿੱਚ ਕਿਹੜੀ ਟੀਮ ਦੂਜੀ ਟੀਮ ਤੇ ਭਾਰੀ ਪਵੇਗੀ। ਤਾਂ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੋਨੇ ਟੀਮਾਂ ਦੇ ਵੱਲੋਂ ਕੁਆਲੀਫਾਈ ਕੀਤਾ ਗਿਆ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ। ਤੇ ਹੁਣ ਗੱਲ ਕਰਾਂਗੇ ਇਹ ਤੀਜਾ ਜਿਹੜਾ ਮੈਚ ਹੋਣ ਜਾ ਰਿਹਾ ਹੈ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ, ਜੋ ਕਿ ਨਾਮੀਬੀਆ ਅਤੇ ਓਮਾਨ ਦੀਆਂ ਟੀਮਾਂ ਦੇ ਵਿਚਕਾਰ ਹੋਵੇਗਾ। ਬੇਸ਼ੱਕ ਦੋਨੇ ਟੀਮਾਂ ਦੀ ਗੱਲ ਕਰੀਏ ਤਾਂ ਪੁਆਇੰਟਸ ਟੇਬਲ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਕਿ ਬਹੁਤ ਨੀਚੇ ਨੇ ਦੋਨੇ ਹੀ ਟੀਮਾਂ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਨੇ ਹੀ ਟੀਮਾਂ ਦੇ ਵਿੱਚ ਬਰਾਬਰ ਦੀ ਟੱਕਰ ਦੇਖਣ ਨੂੰ ਮਿਲ ਸਕਦੀ ਹੈ ਅਤੇ ਇੱਕ ਰੋਮਾਂਚਕ ਮੈਚ ਜਿਹੜਾ ਦਰਸ਼ਕਾਂ ਨੂੰ ਵੀ ਦੇਖਣ ਨੂੰ ਮਿਲ ਸਕਦਾ। ਜੇਕਰ ਗੱਲ ਨਾਮੀਬੀਆ ਦੀ ਕਰੀਏ ਤਾਂ ਚੰਗੀ ਫਾਰਮ ਦੇ ਵਿੱਚ ਨਾਮੀਬੀਆ ਦੀ ਟੀਮ ਹੈ ਅਤੇ ਚੰਗੀ ਫਾਰਮ ਦੇ ਵਿੱਚ ਨਾਮੀਬੀਆ ਦੇ ਖਿਡਾਰੀ ਵੀ ਜਿਹੜੇ ਉਹਨਾਂ ਦੇ ਵੱਲੋਂ ਪਿਛਲੇ ਮੈਚਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਗਿਆ। ਅਤੇ ਓਮਾਨ ਦੀ ਗੱਲ ਕਰੀਏ ਤਾਂ ਓਮਾਨ ਦੇ ਵਿੱਚ ਵੀ ਕਈ ਖਿਡਾਰੀ ਅਜਿਹੇ ਨੇ ਜੋ ਇਕੱਲੇ ਹੀ ਆਪਣੇ ਦਮ ਤੇ ਮੈਚ ਨੂੰ ਬਦਲ ਕੇ ਰੱਖ ਸਕਦੇ ਨੇ। ਤੁਸੀਂ ਦੇਖਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਨਾਮੀਬੀਆ ਦੀ ਜੇਕਰ ਟੀਮ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਅਜਿਹੇ ਪਲੇਅਰ ਨੇ ਜੋ ਕਿ ਪਾਵਰ ਹਿੱਟਿੰਗ ਵੀ ਕਰਦੇ ਨੇ ਅਤੇ ਆਲਰਾਊਂਡਰ ਦੇ ਤੌਰ ਤੇ ਵੀ ਵਧੀਆ ਪ੍ਰਦਰਸ਼ਨ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ। ਸਭ ਤੋਂ ਪਹਿਲਾਂ ਨਾਮੀਬੀਆ ਦੀ ਟੀਮ ਦੀ ਗੱਲ ਕਰ ਕਰਦੇ ਹਾਂ ਜੋ ਕਿ ਜਿਨ੍ਹਾਂ ਦੀ ਕਪਤਾਨੀ ਕਰ ਰਹੇ ਨੇ। ਜੇਕਰ ਨਾਮੀਬੀਆ ਦੇ ਕਪਤਾਨ ਦੀ ਗੱਲ ਕਰੀਏ ਤਾਂ ਗੈਰਹਾਰਡ ਇਰਾਸਮਸ, ਜਿਨ੍ਹਾਂ ਦੇ ਵੱਲੋਂ ਕਪਤਾਨੀ ਕੀਤੀ ਜਾ ਰਹੀ ਹੈ ਤੇ ਚੰਗੀ ਫਾਰਮ ਦੇ ਵਿੱਚ ਨੇ, ਸ਼ਾਨਦਾਰ ਪ੍ਰਦਰਸ਼ਨ ਪਿਛਲੇ ਕਈ ਮੈਚਾਂ ਦੇ ਵਿੱਚ ਉਹਨਾਂ ਦਾ ਦੇਖਣ ਨੂੰ ਮਿਲਿਆ ਤੇ ਉਮੀਦ ਹੁਣ ਜਤਾਈ ਜਾ ਰਹੀ ਆ ਜਿਹੜੇ ਨਾਮੀਬੀਆ ਦੇ ਫੈਨਸ ਨੇ ਉਹਨਾਂ ਦੇ ਵੱਲੋਂ ਕਿ ਇਸ ਵਿਸ਼ਵ ਕੱਪ ਦੇ ਵਿੱਚ ਉਹਨਾਂ ਦੇ ਕੈਪਟਨ ਯਾਨੀ ਕਿ ਇਰਾਸਮਸ ਦਾ ਚੰਗਾ ਪ੍ਰਦਰਸ਼ਨ ਜਿਹੜਾ ਦੇਖਣ ਨੂੰ ਮਿਲ ਸਕਦਾ। ਤਾਂ ਹੁਣ ਦੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ ਪਿਛਲੇ ਮੈਚਾਂ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਾਨਦਾਰ ਬੱਲੇਬਾਜ਼ੀ ਕੀਤੀ ਗਈ ਹੈ, ਕੀ ਉਹ ਆਪਣੀ ਫਾਰਮ ਨੂੰ ਜਿਹੜਾ ਕੰਟੀਨਿਊ ਕਰ ਪਾਉਣਗੇ ਜਾਂ ਫਿਰ ਅੱਗੇ ਜੇਕਰ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਓਮਾਨ ਦੀ ਟੀਮ ਹੈ ਕਿ ਉਹਨਾਂ ਦੇ ਵੱਲੋਂ ਵੱਡਾ ਉਲਟ ਫੇਰ ਜਿਹੜਾ ਕੀਤਾ ਜਾ ਸਕਦਾ, ਕਿਉਂਕਿ ਦੋਨੇ ਹੀ ਟੀਮਾਂ ਬੇਸ਼ੱਕ ਬਰਾਬਰ ਨੇ, ਪਰ ਕਿਤੇ ਨਾ ਕਿਤੇ ਹਲਕਾ ਜਿਹਾ ਜਿਹੜਾ ਕਹਿ ਸਕਦਾ ਕਿ ਪੱਲੜਾ ਜਿਹੜਾ ਭਾਰੀ ਉਹ ਨਾਮੀਬੀਆ ਦੀ ਟੀਮ ਦਾ, ਕਿਉਂਕਿ ਵਾਰਮ ਅਪ ਮੈਚਾਂ ਦੇ ਵਿੱਚ ਨਾਮੀਬੀਆ ਦੇ ਮੈਚਾਂ ਦੀ ਗੱਲ ਕਰੀਏ ਤਾਂ ਇਸ ਟੀਮ ਨੇ ਵਿਸ਼ਵ ਕੱਪ ਦੇ ਮੈਚਾਂ ਤੋਂ ਪਹਿਲਾਂ ਜਿਹੜੇ ਵਾਰਮ ਅਪ ਮੈਚ ਖੇਡੇ ਨੇ, ਅਭਿਆਸ ਮੈਚ ਖੇਡੇ ਨੇ, ਤਾਂ ਉਸ ਦੇ ਵਿੱਚ ਚੰਗਾ ਪ੍ਰਦਰਸ਼ਨ ਇਸ ਟੀਮ ਦੇ ਵੱਲੋਂ ਕੀਤਾ ਗਿਆ ਤੇ ਕਈ ਜਿੱਤਾਂ ਨੇ ਜਿਹੜੀਆਂ ਵਾਰਮ ਅਪ ਅਭਿਆਸ ਮੈਚਾਂ ਦੇ ਵਿੱਚ ਵੀ ਇਸ ਟੀਮ ਦੇ ਵੱਲੋਂ ਹਾਸਲ ਜਿਹੜੀਆਂ ਕੀਤੀਆਂ ਗਈਆਂ ਨੇ। ਤੇ ਕਪਤਾਨ ਜਿੱਥੇ ਚੰਗੀ ਫਾਰਮ ਦੇ ਵਿੱਚ ਨੇ ਤਾਂ ਉੱਥੇ ਹੀ ਦੂਜੇ ਉਸ ਪਲੇਅਰ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਤੁਸੀਂ ਬੇਸ਼ੱਕ ਉਹ ਨਾਮੀਬੀਆ ਦੀ ਟੀਮ ਦੇ ਵੱਲੋਂ ਇਸ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ ਖੇਡਦੇ ਨਜ਼ਰ ਆਉਣਗੇ, ਪਰ ਤੁਹਾਨੂੰ ਦੱਸ ਦਈਏ ਉਹ ਖਿਡਾਰੀ ਨੇ ਜਿਨ੍ਹਾਂ ਨੂੰ ਤੁਸੀਂ ਆਈ ਪੀ ਐਲ ਦੇ ਵਿੱਚ ਵੀ ਯਾਨੀ ਕਿ ਇੰਡੀਅਨ ਪ੍ਰੀਮੀਅਰ ਲੀਗ ਦੇ ਵਿੱਚ ਵੀ ਖੇਡਦੇ ਦੇਖਿਆ ਹੋਣਾ। ਅਸੀਂ ਗੱਲ ਕਰ ਰਹੇ ਹਾਂ ਡੇਵਿਡ ਵੀਜ਼ੇ ਦੀ। ਤੁਹਾਨੂੰ ਤੁਸੀਂ ਦੇਖਿਆ ਹੋਣਾ ਕਿ ਰਾਇਲ ਚੈਲੰਜਰਸ ਬੰਗਲੌਰ ਦੇ ਵਿੱਚ ਇਸ ਹਰਫਨ ਮੌਲਾ ਖਿਡਾਰੀ ਨੂੰ ਤੁਸੀਂ ਖੇਡਦੇ ਜ਼ਰੂਰ ਦੇਖਿਆ ਹੋਣਾ ਤੇ ਚੰਗੀ ਆਪਣੀ ਗੇਂਦਬਾਜ਼ੀ ਤੇ ਬੱਲੇਬਾਜ਼ੀ ਦੇ ਨਾਲ ਕਈ ਵਾਰ ਬੰਗਲੌਰ ਨੂੰ ਜਿਹੜੀ ਜਿੱਤ ਦੀ ਦਹਿਲੀਜ਼ ਤੋਂ ਵੀ ਪਾਰ ਇਸ ਖਿਡਾਰੀ ਦੇ ਵੱਲੋਂ ਕਰਵਾਇਆ ਗਿਆ ਸੀ। ਤਾਂ ਜਿੱਥੇ ਨਾਮੀਬੀਆ ਦੇ ਕਪਤਾਨ ਇਰਾਸਮਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਤਾਂ ਉੱਥੇ ਹੀ ਦੂਜਾ ਇਹ ਉਹ ਖਿਡਾਰੀ ਹੈ ਜੋ ਕਿ ਆਪਣੇ ਦਮ ਤੇ ਇਕੱਲਾ ਹੀ ਨਾਮੀਬੀਆ ਦੀ ਟੀਮ ਨੂੰ ਜਿੱਤ ਦੀ ਦਹਿਲੀਜ਼ ਨੂੰ ਪਾਰ ਕਰਾ ਸਕਦਾ ਹੈ, ਕਿਉਂਕਿ ਭਾਰਤ ਦੇ ਵਿੱਚ ਜਦੋਂ ਆਈ ਪੀ ਐਲ ਹੋਈ ਤਾਂ ਉਦੋਂ ਵੀ ਵੱਡੇ ਖਿਡਾਰੀਆਂ ਦੇ ਨਾਲ ਇਸ ਖਿਡਾਰੀ ਨੂੰ ਖੇਡਣ ਦਾ ਮੌਕਾ ਮਿਲਿਆ ਤੇ ਚੰਗਾ ਪ੍ਰਦਰਸ਼ਨ ਇਸ ਖਿਡਾਰੀ ਦੇ ਵੱਲੋਂ ਕੀਤਾ ਕੀਤਾ ਗਿਆ। ਤਾਂ ਉੱਥੇ ਹੀ ਹੁਣ ਉਮੀਦ ਇਹ ਵੀ ਜਤਾਈ ਜਾ ਰਹੀ ਹੈ ਕਿ T twenty ਕ੍ਰਿਕਟ ਵਿਸ਼ਵ ਕੱਪ ਦੇ ਵਿੱਚ ਵੀ ਡੇਵਿਡ ਵੀਜ਼ੇ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਚੰਗੇ ਪ੍ਰਦਰਸ਼ਨ ਦੇ ਚਲਦੇ ਉਹਨਾਂ ਦੇ ਵੱਲੋਂ ਆਪਣੇ ਦੇਸ਼, ਆਪਣੇ ਮੁਲਕ ਦੀ ਟੀਮ ਨੂੰ ਪੁਆਇੰਟਸ ਟੇਬਲ ਦੇ ਵਿੱਚ ਵੀ ਅੱਗੇ ਲੈ ਕੇ ਜਾਇਆ ਜਾਵੇਗਾ। ਤੀਜੇ ਜੇਕਰ ਕੀ ਪਲੇਅਰ ਦੀ ਗੱਲ ਕਰੀਏ ਨਾਮੀਬੀਆ ਦੀ ਟੀਮ ਦੀ ਤਾਂ ਉਹ ਨੇ ਜੇ ਜੇ, ਤੁਹਾਨੂੰ ਦੱਸ ਦਈਏ ਉਹਨਾਂ ਦਾ ਨਾਮ ਹੈ ਜੇ ਜੇ ਸਮਿਟ, ਜੋ ਕਿ ਚੰਗੀ ਫਾਰਮ ਦੇ ਵਿੱਚ ਨੇ ਅਤੇ ਵੱਡੇ ਵੱਡੇ ਹਿੱਟਿੰਗ ਦੇ ਲਈ ਜਾਣੇ ਜਾਂਦੇ ਨੇ। ਵੱਡੇ ਵੱਡੀਆਂ ਬਾਉਂਡਰੀਆਂ, ਛੱਕੇ ਇਹਨਾਂ ਦੇ ਬੱਲੇ ਦੇ ਵਿੱਚੋਂ ਨਿਕਲਦੇ ਤੁਸੀਂ ਕਈ ਵਾਰ ਦੇਖਿਆ ਹੋਣਾ। ਕਾਫੀ ਮਸ਼ਹੂਰ ਇਹ ਖਿਡਾਰੀ ਨੇ, ਕਿਉਂਕਿ ਇਹਨਾਂ ਦੇ ਵੱਲੋਂ ਜਦ ਵੀ ਇਹਨਾਂ ਦੀ ਬੈਟਿੰਗ ਦਾ ਮੌਕਾ ਮਿਲਦਾ ਤਾਂ ਪਿੱਛੋਂ ਆ ਕੇ ਰਨ ਜਿਹੜੇ ਜ਼ਰੂਰ ਬਣਾਉਂਦੇ ਨੇ ਆਪਣੀ ਟੀਮ ਦੇ ਲਈ ਅਤੇ ਚੰਗਾ ਪ੍ਰਦਰਸ਼ਨ ਜਿਹੜਾ ਇਹਨਾਂ ਦੇ ਵੱਲੋਂ ਹਰ ਵਾਰ ਕੀਤਾ ਜਾਂਦਾ। ਤਾਂ ਨਾਮੀਬੀਆ ਦੀ ਟੀਮ ਦੇ ਵਿੱਚ ਇਹ ਤਿੰਨੋਂ ਖਿਡਾਰੀ ਨੇ ਜਿਨ੍ਹਾਂ ਤੇ ਨਜ਼ਰਾਂ ਜਿਹੜੀਆਂ ਦਰਸ਼ਕਾਂ ਨੇ ਟਿਕਾਈਆਂ ਹੋਈਆਂ ਨੇ, ਰੱਖੀਆਂ ਹੋਈਆਂ ਨੇ ਅਤੇ ਉਹਨਾਂ ਤੋਂ ਉਮੀਦ ਕੀਤੀ ਜਾ ਰਹੀ ਹੈ ਕਿ ਚੰਗਾ ਖੇਡ ਦਿਖਾਉਂਦੇ ਹੋਏ, ਚੰਗਾ ਪ੍ਰਦਰਸ਼ਨ ਕਰਦੇ ਹੋਏ ਨਾਮੀਬੀਆ ਦੀ ਟੀਮ ਇਸ ਵਾਰ ਜਿਹੜਾ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ ਚੰਗਾ ਪ੍ਰਦਰਸ਼ਨ ਕਰਦੀ ਦੇਖੀ ਜਾਵੇਗੀ। ਤੁਹਾਨੂੰ ਦੱਸ ਦਈਏ ਜੇਕਰ ਕੁਆਲੀਫਾਈ ਦੀ ਗੱਲ ਕਰੀਏ ਕਿ ਇਸ ਵਾਰ ਜਿਹੜਾ ਨਾਮੀਬੀਆ ਦੀ ਟੀਮ ਨੇ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ ਕੁਆਲੀਫਾਈ ਕਿੱਦਾਂ ਕੀਤਾ, ਤਾਂ ਤੁਹਾਨੂੰ ਦੱਸ ਦਈਏ ਕਿ ਜ਼ਿੰਬਾਬਵੇ ਨੂੰ ਹਰਾ ਕੇ ਕੁਆਲੀਫਾਈ ਕੀਤਾ ਨਾਮੀਬੀਆ ਦੀ ਟੀਮ ਨੇ ਅਤੇ ਤੁਹਾਨੂੰ ਦੱਸ ਦਈਏ ਕਿ ਸੱਤ ਵਿਕਟਾਂ ਦੇ ਨਾਲ ਜ਼ਿੰਬਾਬਵੇ ਨੂੰ ਜਿਹੜੀ ਮਾਤ ਦਿੱਤੀ ਸੀ। ਜਿਸ ਤੋਂ ਬਾਅਦ ਪਹਿਲਾਂ ਗੱਲ ਕਰੀਏ ਤਾਂ ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜਾ ਵਿਸ਼ਵ ਕੱਪ ਹੋਇਆ ਸੀ, ਯਾਨੀ ਕਿ ਪੰਜਾਹ ਪੰਜਾਹ ਓਵਰਾਂ ਦਾ, ਉਦੋਂ T twenty ਖੇਡ ਜਿਹੜੀ ਨਹੀਂ ਦੇਖਣ ਨੂੰ ਮਿਲਦੀ ਸੀ, ਤਾਂ ਉਦੋਂ ਉਸ ਵਿਸ਼ਵ ਕੱਪ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਜਿਹੜਾ ਕੁਆਲੀਫਾਈ ਕੀਤਾ ਗਿਆ ਸੀ। ਨਾਮੀਬੀਆ ਦੀ ਟੀਮ ਨੂੰ ਤੁਸੀਂ ਖੇਡਦੇ ਹੋਏ ਦੇਖਿਆ ਹੋਣਾ। ਅਤੇ ਜੇਕਰ ਤਿੰਨ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਹੋਏ T twenty world cup ਦੇ ਵਿੱਚ ਵੀ ਨਾਮੀਬੀਆ ਦੀ ਟੀਮ ਨੂੰ ਤੁਸੀਂ ਖੇਡਦੇ ਦੇਖਿਆ ਹੋਣਾ ਅਤੇ ਹੁਣ ਫੇਰ ਤਿੰਨ ਸਾਲ ਬਾਅਦ ਕੁਆਲੀਫਾਈ ਕੀਤਾ ਕ੍ਰਿਕਟ T twenty ਵਿਸ਼ਵ ਕੱਪ ਦੇ ਵਿੱਚ ਅਤੇ ਆਪਣਾ ਪਹਿਲਾ ਮੈਚ ਜਿਹੜਾ ਓਮਾਨ ਦੇ ਨਾਲ ਇਹ ਟੀਮ ਜਿਹੜੀ ਖੇਡਣ ਜਾ ਰਹੀ ਹੈ। ਜਿੱਥੇ ਨਾਮੀਬੀਆ ਦੀ ਗੱਲ ਕਰੀਏ ਤਾਂ ਉੱਥੇ ਹੀ ਹੁਣ ਗੱਲ ਕਰਦੇ ਹਾਂ ਓਮਾਨ ਦੀ ਟੀਮ ਦੀ। ਓਮਾਨ ਦੀ ਟੀਮ ਦੇ ਵਿੱਚ ਵੀ ਕੁਝ ਅਜਿਹੇ ਖਿਡਾਰੀ ਨੇ ਜੋ ਕਿ ਕੀ ਪਲੇਅਰ ਦੇ ਤੌਰ ਤੇ ਆਪਣੇ ਪਹਿਲੇ ਹੀ ਮੈਚ ਦੇ ਵਿੱਚ ਸਾਬਿਤ ਹੋ ਸਕਦੇ ਨੇ ਅਤੇ ਆਪਣੀ ਟੀਮ ਨੂੰ ਜਿੱਤ ਦੀ ਦਹਿਲੀਜ਼ ਤੋਂ ਪਾਰ ਜਿਹੜਾ ਲਿਜਾ ਸਕਦੇ ਨੇ। ਓਮਾਨ ਦੀ ਟੀਮ ਦੀ ਗੱਲ ਕਰੀਏ ਤਾਂ ਓਮਾਨ ਦੀ ਟੀਮ ਦੇ ਵਿੱਚ ਵੀ ਜਿਹੜੇ ਚੰਗੇ ਖਿਡਾਰੀ ਨੇ ਅਤੇ ਜੇਕਰ ਇਹਨਾਂ ਦੇ ਇੱਕ ਪਿਛਲਾ ਜਿਹੜਾ ਬੈਕਗ੍ਰਾਉਂਡ ਦੇਖੀਏ ਓਮਾਨ ਦੀ ਟੀਮ ਦਾ, ਤਾਂ ਦੋ ਹਜ਼ਾਰ ਸੋਲਾਂ ਦਾ ਜਿਹੜਾ ਭਾਰਤ ਦੇ ਵਿੱਚ ਯਾਨੀ ਕਿ ਜਿਹੜਾ ਕ੍ਰਿਕਟ ਵਿਸ਼ਵ ਕੱਪ ਹੋਇਆ ਸੀ, T twenty ਵਿਸ਼ਵ ਕੱਪ ਹੋਇਆ ਸੀ, ਤਾਂ ਉਸ ਦੇ ਵਿੱਚ ਵੀ ਓਮਾਨ ਦੀ ਟੀਮ ਨੇ ਕੁਆਲੀਫਾਈ ਕਰਕੇ ਖੇਡਿਆ ਸੀ। ਬੇਸ਼ੱਕ ਉਹਨਾਂ ਦੇ ਵੱਲੋਂ ਕੁਆਲੀਫਾਈ ਤਾਂ ਜ਼ਰੂਰ ਕੀਤਾ ਗਿਆ ਸੀ, ਪਰ ਮੈਚ ਉਹਨਾਂ ਦੇ ਵੱਲੋਂ ਨਹੀਂ ਜਿਹੜੀ ਜਿੱਤ ਹਾਸਲ ਕੀਤੀ ਕੀਤੀ ਗਈ ਸੀ, ਪਰ ਫਿਰ ਵੀ ਕੁਆਲੀਫਾਈ ਉਹਨਾਂ ਨੇ ਕੀਤਾ ਸੀ। ਅਤੇ ਤੁਹਾਨੂੰ ਦੱਸ ਦਈਏ ਜੇਕਰ ਇਹਨਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਬਿਲਾਲ ਖਾਨ ਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ, ਕਿਉਂਕਿ ਹੁਣ ਤੱਕ ਜੇਕਰ ਪਹਿਲਾਂ ਦੇ ਮੈਚਾਂ ਦੀ ਗੱਲ ਕਰੀਏ ਤਾਂ ਚੰਗੀ ਗੇਂਦਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਗਈ ਆ। ਬੇਸ਼ੱਕ ਨਾਲ ਬੱਲੇਬਾਜ਼ੀ ਵੀ ਕਰਦੇ ਨੇ, ਪਰ ਗੇਂਦਬਾਜ਼ੀ ਦੇ ਵਿੱਚ ਚੰਗਾ ਜਿਹੜਾ ਅਨੁਭਵ ਉਹਨਾਂ ਦੇ ਵੱਲੋਂ ਰੱਖਿਆ ਗਿਆ। ਹੁਣ ਤੱਕ ਕਾਫੀ ਚੰਗਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ। ਬਤੌਰ ਜੇਕਰ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਸੀਨੀਅਰ ਖਿਡਾਰੀ ਨੇ ਅਤੇ ਉਹਨਾਂ ਦੇ ਵੱਲੋਂ ਚੰਗੀਆਂ ਜਿਹੜੀਆਂ ਵਿਕਟਾਂ ਨੇ ਸਮੇਂ-ਸਮੇਂ ਤੇ ਓਮਾਨ ਦੀ ਟੀਮ ਦੇ ਲਈ ਵੀ ਹਾਸਲ ਕੀਤੀਆਂ ਜਾਂਦੀਆਂ ਨੇ। ਅਤੇ ਜੇਕਰ ਤੁਸੀਂ ਦੂਜੇ ਇਸ ਟੀਮ ਦੇ ਵਿੱਚ ਖਿਡਾਰੀ ਦੀ ਗੱਲ ਕਰੀਏ ਤਾਂ ਉਹਨਾਂ ਦਾ ਨਾਮ ਹੈ ਨਸੀਮ ਖੁਸ਼ੀ, ਜਿਨ੍ਹਾਂ ਦੀਆਂ ਜਿਨ੍ਹਾਂ ਤੇ ਸਭ ਦੀਆਂ ਨਿਗਾਹਾਂ ਨੇ ਜਿਹੜੀਆਂ ਜ਼ਰੂਰ ਟਿਕੀਆਂ ਹੋਣਗੀਆਂ ਇਹਨਾਂ ਦੋਨੇ ਹੀ ਖਿਡਾਰੀਆਂ ਤੇ। ਫਿਰ ਚਾਹੇ ਇਸ ਦੇ ਵਿੱਚ ਨਸੀਮ ਖੁਸ਼ੀ ਦੀ ਗੱਲ ਕਰੀਏ ਜਾਂ ਫਿਰ ਬਿਲਾਲ ਖਾਨ ਦੀ ਗੱਲ ਕਰੀਏ ਤਾਂ ਇਹਨਾਂ ਦੋਨੇ ਹੀ ਖਿਡਾਰੀਆਂ ਤੇ ਓਮਾਨ ਦੇ ਟੀਮ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਨਿਰਭਰ ਕਰਦੀ ਹੈ, ਕਿਉਂਕਿ ਇੱਕ ਪਾਸੇ ਜਿੱਥੇ ਤਿੰਨ ਚਾਰ ਕੀ ਪਲੇਅਰਸ ਨਾਮੀਬੀਆ ਦੀ ਟੀਮ ਦੇ ਵਿੱਚ ਨੇ, ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਸਿਰਫ ਦੋ ਜਿਹੜੇ ਖਿਡਾਰੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਇੱਕ ਬਤੌਰ ਐਕਸ ਫੈਕਟਰ ਇਸ ਖੇਡ ਦੇ ਵਿੱਚ, ਇਸ ਮੈਚ ਦੇ ਵਿੱਚ, ਜੋ ਕਿ ਤੀਜਾ ਮੈਚ ਹੈ ਕ੍ਰਿਕਟ ਵਿਸ਼ਵ ਕੱਪ ਦਾ, ਉਸ ਦੇ ਵਿੱਚ ਆਪਣੀ ਖੇਡ ਦਿਖਾਉਂਦੇ ਹੋਏ ਆਪਣੀ ਟੀਮ ਨੂੰ ਜਿਹੜੀ ਜਿੱਤ ਦਰਜ ਕਰਵਾ ਸਕਦੇ ਨੇ। ਤਾਂ ਇਹ ਤੀਜਾ ਮੈਚ ਹੋਵੇਗਾ, ਤੁਹਾਨੂੰ ਦੱਸ ਦਈਏ, ਜੋ ਕਿ ਕੱਲ੍ਹ ਨੂੰ ਸਵੇਰੇ ਛੇ ਵਜੇ ਮੈਚ ਹੋਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਵੈਸਟ ਇੰਡੀਜ਼ ਦੇ ਵਿੱਚ ਇਹ ਜਿਹੜਾ ਮੈਚ ਖੇਡਿਆ ਜਾਵੇਗਾ ਕਿੰਗਸਟਨ ਓਵਲ ਜਿਹੜਾ ਮੈਦਾਨ ਹੋਵੇਗਾ, ਕਿਉਂਕਿ ਮੇਜ਼ਬਾਨੀ ਕੀਤੀ ਜਾ ਰਹੀ ਹੈ ਕ੍ਰਿਕਟ ਵਿਸ਼ਵ ਕੱਪ ਦੀ ਵੈਸਟ ਇੰਡੀਜ਼ ਦੇ ਦੇਸ਼ ਦੇ ਵੱਲੋਂ, ਤਾਂ ਉੱਥੇ ਯੂ ਐਸ ਦੇ ਵੱਲੋਂ। ਪਰ ਇਹ ਜਿਹੜਾ ਤੀਜਾ ਮੈਚ ਹੋਵੇਗਾ ਤਾਂ ਉਹ ਕਿੰਗਸਟਨ ਓਵਲ ਮੈਦਾਨ ਦੇ ਵਿੱਚ ਯਾਨੀ ਕਿ ਬਾਰਬਾਡੋਸ ਵੈਸਟ ਇੰਡੀਜ਼ ਦੇ ਵਿੱਚ ਜਿਹੜਾ ਖੇਡਿਆ ਜਾਵੇਗਾ। ਤੇ ਸਵੇਰੇ ਭਾਰਤੀ ਸਮੇਂ ਦੇ ਅਨੁਸਾਰ ਯਾਨੀ ਕਿ ਕੱਲ੍ਹ ਨੂੰ ਛੇ ਵਜੇ ਮੈਚ ਦੀ ਸ਼ੁਰੂਆਤ ਹੋਵੇਗੀ ਅਤੇ ਨਾਮੀਬੀਆ ਅਤੇ ਓਮਾਨ ਦੀਆਂ ਟੀਮਾਂ ਨੇ ਜਿਹੜੀਆਂ ਉਹ ਆਮੋ ਸਾਹਮਣੇ ਹੋਣਗੀਆਂ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿੱਤ ਦਾ ਆਗਾਜ਼, ਜਿੱਤ ਦੇ ਨਾਲ ਆਗਾਜ਼ ਇਸ ਵਿਸ਼ਵ ਕੱਪ ਦੇ ਵਿੱਚ ਨਾਮੀਬੀਆ ਕਰੇਗੀ ਇਸ ਮੈਚ ਤੋਂ ਬਾਅਦ ਜਦੋਂ ਮੈਚ ਸਮਾਪਤ ਹੋਵੇਗਾ, ਜਾਂ ਫਿਰ ਓਮਾਨ ਦੀ ਟੀਮ ਜਿਹੜੀ ਜਿੱਤ ਹਾਸਲ ਕਰੇਗੀ।
ਤਾਂ ਹੁਣ ਜਿੱਥੇ ਇਹ ਤੀਜੇ ਮੈਚ ਦੀ ਗੱਲ ਕਰੀਏ ਤਾਂ ਉੱਥੇ ਹੁਣ ਗੱਲ ਕਰਾਂਗੇ ਚੌਥੇ ਮੈਚ ਦੀ, ਯਾਨੀ ਕਿ ਜਿਹੜਾ ਕੱਲ ਰਾਤ ਨੂੰ ਖੇਡਿਆ ਜਾਵੇਗਾ। ਤੇ ਤੁਹਾਨੂੰ ਦੱਸ ਦਈਏ, ਜਿੰਨੇ ਵੀ ਹੁਣ ਪਹਿਲੇ ਤਿੰਨ ਜਿਹੜੇ ਮੈਚ ਹੋਏ ਨੇ, ਬੇਸ਼ੱਕ ਜ਼ਿਆਦਾ ਜਿਹੜੀਆਂ ਵਰਲਡ ਕੱਪ ਦੇ ਵਿੱਚ ਸਟਰੋਂਗ ਟੀਮਾਂ ਮੰਨੀਆਂ ਜਾਂਦੀਆਂ ਨੇ ਉਹਨਾਂ ਦੇ ਵਿੱਚ ਨਹੀਂ ਹੋਇਆ, ਪਰ ਜਿਹੜਾ ਚੌਥਾ ਮੈਚ ਹੋਣ ਜਾ ਰਿਹਾ ਉਹ ਇੱਕ ਅਜਿਹੀ ਟੀਮ ਤੇ ਆ ਜਿਸ ਨੂੰ ਜਿਹੜਾ ਕ੍ਰਿਕਟ ਵਿਸ਼ਵ ਕੱਪ ਦਾ ਵਿਨਰ ਦੇ ਵਜੋਂ ਵੀ ਦੇਖਿਆ ਜਾਂਦਾ ਕਿ ਟੀਮ ਉਹ ਟੀਮ ਹੈ ਜਿਹੜੀ ਕ੍ਰਿਕਟ T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੀ ਟਰੋਫੀ ਉਠਾ ਸਕਦੀ ਹੈ। ਅਸੀਂ ਗੱਲ ਕਰ ਰਹੇ ਹਾਂ ਸਾਊਥ ਅਫਰੀਕਾ ਯਾਨੀ ਕਿ ਦੱਖਣੀ ਅਫਰੀਕਾ ਦੀ ਟੀਮ ਦੀ। ਦੱਖਣੀ ਅਫਰੀਕਾ ਦਾ ਮੈਚ ਹੈ, ਚੌਥਾ ਕ੍ਰਿਕਟ ਵਿਸ਼ਵ ਕੱਪ ਦਾ ਇਹ ਮੈਚ ਹੋਵੇਗਾ। ਤੁਹਾਨੂੰ ਦੱਸ ਦਈਏ ਜਿਹੜਾ ਇਹ T twenty cricket world cup ਵਿਸ਼ਵ ਕੱਪ ਦੀ ਸ਼ੁਰੂਆਤ ਹੋਈ ਤਾਂ ਦੂਜਾ ਦਿਨ ਅਤੇ ਚੌਥਾ ਮੈਚ ਜਿਹੜਾ ਕਿ ਰਾਤ ਨੂੰ ਅੱਠ ਵਜੇ ਜਿਹੜਾ ਯੂ ਐਸ ਦੇ ਮੈਦਾਨ ਤੇ ਖੇਡਿਆ ਜਾਵੇਗਾ। ਭਾਰਤੀ ਸਮੇਂ ਦੀ ਗੱਲ ਕਰੀਏ ਤਾਂ ਰਾਤ ਨੂੰ ਅੱਠ ਵਜੇ ਸ਼ੁਰੂਆਤ ਹੋਵੇਗੀ ਅਤੇ ਸਾਹਮਣੇ ਟੀਮ ਹੋਵੇਗੀ ਸ਼੍ਰੀਲੰਕਾ। ਬੇਸ਼ੱਕ ਪਿਛਲੇ ਕਈ ਮੈਚਾਂ ਦੇ ਵਿੱਚ ਉਹ ਖਿਡਾਰੀਆਂ ਦੀ ਫਾਰਮ ਜਿਹੜੀ ਚੰਗੀ ਨਹੀਂ ਰਹੀ, ਜਾਂ ਫਿਰ ਕਹਿ ਲਈਏ ਕਿ ਸ਼੍ਰੀਲੰਕਾ ਦੀ ਟੀਮ ਦਾ ਪ੍ਰਦਰਸ਼ਨ ਉਸ ਤਰੀਕੇ ਦਾ ਨਹੀਂ ਰਿਹਾ, ਪਰ ਹੁਣ ਤੱਕ ਕੀ ਕੁਝ ਰਿਹਾ ਜਦੋਂ ਆਮੋ ਸਾਹਮਣੇ ਦੋਨੇ ਟੀਮਾਂ ਹੋਈਆਂ ਨੇ, ਜਾਂ ਫਿਰ ਹੁਣ ਤੱਕ ਕਿੱਦਾਂ ਦਾ ਪ੍ਰਦਰਸ਼ਨ ਪਿਛਲੇ ਮੈਚਾਂ ਦੀ ਗੱਲ ਕਰੀਏ ਉਸ ਦੇ ਵਿੱਚ ਇਹਨਾਂ ਦੋਨੇ ਹੀ ਟੀਮਾਂ ਦਾ ਰਿਹਾ, ਆਓ ਨਜ਼ਰ ਮਾਰਦੇ ਹਾਂ। ਕ੍ਰਿਕਟ ਵਿਸ਼ਵ ਕੱਪ ਦਾ ਹੋਣ ਜਾ ਰਿਹਾ ਚੌਥਾ ਮੈਚ, ਜਿਸ ਦੇ ਵਿੱਚ ਸ਼੍ਰੀਲੰਕਾ ਤੇ ਦੱਖਣੀ ਅਫਰੀਕਾ ਦੀਆਂ ਟੀਮਾਂ ਆਮੋ ਸਾਹਮਣੇ ਹੋਣਗੀਆਂ। ਮੈਚ ਰਾਤ ਦੇ ਅੱਠ ਵਜੇ ਮੈਚ ਦੀ ਸ਼ੁਰੂਆਤ ਹੋਵੇਗੀ ਅਤੇ ਬੇਹੱਦ ਰੋਮਾਂਚਕ ਮੈਚ ਇਹ ਦੇਖਣ ਨੂੰ ਦਰਸ਼ਕਾਂ ਨੂੰ ਮਿਲ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਵਾਰਮ ਅਪ ਮੈਚਾਂ ਦੀ ਗੱਲ ਕਰੀਏ ਤਾਂ ਸ਼੍ਰੀਲੰਕਾ ਦਾ ਪ੍ਰਦਰਸ਼ਨ ਬਹੁਤਾ ਚੰਗਾ ਨਹੀਂ ਰਿਹਾ ਅਤੇ ਆਪਣੇ ਇੱਕ ਵਾਰਮ ਅਪ ਮੈਚ ਦੇ ਵਿੱਚ ਨੀਦਰਲੈਂਡ ਟੀਮ ਦੇ ਹੱਥੋਂ ਵੀ ਸ਼੍ਰੀਲੰਕਾ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਉੱਥੇ ਹੀ ਜੇਕਰ ਉਹਨਾਂ ਦੇ ਨਾਲ ਦੱਖਣੀ ਅਫਰੀਕਾ ਦੀ ਟੀਮ ਦੀ ਗੱਲ ਕਰੀਏ ਤਾਂ ਦੱਖਣੀ ਅਫਰੀਕਾ ਦੀ ਟੀਮ ਚੰਗੀ ਫਾਰਮ ਦੇ ਵਿੱਚ ਵੀ ਹੈ ਅਤੇ ਦੱਖਣੀ ਅਫਰੀਕਾ ਦੇ ਖਿਡਾਰੀ ਵੀ ਚੰਗੀ ਫਾਰਮ ਦੇ ਵਿੱਚ ਨੇ, ਜਿਨ੍ਹਾਂ ਦੇ ਵੱਲੋਂ ਆਈ ਪੀ ਐਲ ਦੇ ਵਿੱਚ ਭਾਰਤ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ। ਅਤੇ ਹੁਣ ਦੇਖਣਾ ਹੋਵੇਗਾ, ਇੱਕ ਪਾਸੇ ਦੱਖਣੀ ਅਫਰੀਕਾ ਦੀ ਟੀਮ ਹੈ ਅਤੇ ਦੂਜੇ ਪਾਸੇ ਸ਼੍ਰੀਲੰਕਾ ਦੀ ਟੀਮ ਹੈ। ਅਤੇ ਜੇਕਰ ਇਹਨਾਂ ਦੇ ਮੈਚਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਇਹਨਾਂ ਦੋਨੇ ਟੀਮਾਂ ਦੇ ਵਿਚਕਾਰ ਸਤਾਰਾਂ ਮੈਚ ਹੋ ਚੁੱਕੇ ਨੇ, ਜਿਸ ਦੇ ਵਿੱਚੋਂ ਬਾਰਾਂ ਮੈਚ ਨੇ ਜਿਹੜੇ ਦੱਖਣੀ ਅਫਰੀਕਾ ਨੇ ਆਪਣੇ ਨਾਮ ਕੀਤੇ, ਤਾਂ ਉੱਥੇ ਹੀ ਪੰਜ ਮੈਚਾਂ ਦੇ ਵਿੱਚ ਸ਼੍ਰੀਲੰਕਾ ਨੇ ਬਾਜ਼ੀ ਮਾਰੀ। ਪਰ ਨਵਾਂ ਸਾਲ, ਨਵਾਂ ਦਿਨ ਅਤੇ ਨਵਾਂ ਟੂਰਨਾਮੈਂਟ ਯਾਨੀ ਕਿ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ T twenty world cup, ਅਤੇ ਹੁਣ ਦੇਖਣਾ ਹੋਵੇਗਾ ਆਪਣਾ ਪਹਿਲੇ ਮੈਚ ਦੇ ਵਿੱਚ ਕਿਹੜੀ ਟੀਮ ਇਹਨਾਂ ਦੋਨੇ ਟੀਮਾਂ ਦੇ ਵਿੱਚੋਂ ਜਿੱਤ ਦੇ ਨਾਲ ਆਪਣਾ ਆਗਾਜ਼ ਕਰੇਗੀ। ਤਾਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਟੀਮਾਂ ਦੇ ਵੱਲੋਂ ਪ੍ਰਦਰਸ਼ਨ ਕਰਦੇ ਹੋਏ ਜਿਹੜਾ ਵਰਲਡ ਕੱਪ ਦੇ ਵਿੱਚ ਹੁਣ ਆਪਣਾ ਪਹਿਲਾ ਪਹਿਲਾ ਮੈਚ ਖੇਡਿਆ ਜਾਵੇਗਾ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਸ਼੍ਰੀਲੰਕਾ ਦੀ ਟੀਮ ਦੀ ਗੱਲ ਕਰਾਂਗੇ, ਕਿਉਂਕਿ ਨਵੇਂ ਕਪਤਾਨ ਇਸ ਟੀਮ ਨੂੰ ਸੰਭਾਲਦੇ ਹੋਏ ਨਜ਼ਰ ਆਉਣਗੇ। ਤੁਹਾਨੂੰ ਦੱਸ ਦਈਏ ਕਿ ਹਸਰੰਗਾ ਜਿਹੜੇ ਕਪਤਾਨੀ ਕਰਦੇ ਨਜ਼ਰ ਆਉਣਗੇ ਸ਼੍ਰੀਲੰਕਾ ਦੀ, ਕਿਉਂਕਿ ਇਸ ਤੋਂ ਪਹਿਲਾਂ ਲਗਾਤਾਰ ਸ਼੍ਰੀਲੰਕਾ ਦੀ ਟੀਮ ਦਾ ਪ੍ਰਦਰਸ਼ਨ ਚੰਗਾ ਨਹੀਂ ਰਿਹਾ, ਜਿਸ ਤੋਂ ਬਾਅਦ ਜਿਹੜਾ ਉੱਥੇ ਕਮੇਟੀਆਂ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਉੱਥੇ ਕ੍ਰਿਕਟ ਦੀਆਂ ਸ਼੍ਰੀਲੰਕਾ ਦੇ ਵਿੱਚ ਕਮੇਟੀਆਂ ਨੇ, ਉਹਨਾਂ ਦੇ ਵੱਲੋਂ ਜਿਹੜਾ ਕਪਤਾਨ ਨੂੰ ਬਦਲਿਆ ਗਿਆ ਅਤੇ ਹਸਰੰਗਾ ਨੂੰ ਜਿਹੜੀ ਕਪਤਾਨੀ ਦਿੱਤੀ ਹੈ T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਤੇ ਚੌਵੀ ਦੀ। ਤਾਂ ਸ਼੍ਰੀਲੰਕਾ ਦੀ ਗੱਲ ਕਰੀਏ, ਹਸਰੰਗਾ ਜਿੱਥੇ ਆਪਣੀ ਟੀਮ ਨੂੰ ਸੰਭਾਲਦੇ ਨਜ਼ਰ ਆਉਣਗੇ, ਤਾਂ ਉੱਥੇ ਹੀ ਜੇਕਰ ਇਸ ਟੀਮ ਦੀ ਗੱਲ ਕਰੀਏ, ਬੇਸ਼ੱਕ ਪਲੇਅਰ ਬਹੁਤ ਨਾਮੀ ਨੇ, ਪਲੇਅਰ ਬਹੁਤ ਵੱਡੇ ਨੇ, ਪਰ ਪਿਛਲੇ ਮੈਚਾਂ ਦੀ ਗੱਲ ਕਰੀਏ ਤਾਂ ਦਰਸ਼ਨ ਓਨੇ ਵੱਡੇ ਇਹਨਾਂ ਪਲੇਅਰਾਂ ਤੋਂ ਨਹੀਂ ਦਿੱਤੇ ਗਏ, ਕਿਉਂਕਿ ਫੈਨਸ ਵੀ ਮਾਯੂਸ ਹੋਏ ਨੇ ਅਤੇ ਜਿਸ ਤਰੀਕੇ ਦੇ ਹਾਲਾਤ ਲਗਾਤਾਰ ਸ਼੍ਰੀਲੰਕਾ ਦੀ ਟੀਮ ਦੇ ਵਿੱਚ ਬਣੇ ਹੋਏ ਨੇ, ਤਾਂ ਆਉਣਾ ਜਾਣਾ ਵੀ ਲਗਾਤਾਰ ਖਿਡਾਰੀਆਂ ਦਾ ਲੱਗਦਾ ਰਿਹਾ ਕਿ ਕਿਸ ਨੂੰ ਪਲੇਇੰਗ ਗਿਆਰਾਂ ਦੇ ਵਿੱਚ ਰੱਖਿਆ ਜਾਵੇ ਅਤੇ ਕਿਸ ਨੂੰ ਜਿਹੜਾ ਬਾਹਰ ਸਟੈਂਡ ਬਾਏ ਰੱਖਿਆ ਜਾਵੇ, ਯਾਨੀ ਕਿ ਬੈਂਚ ਤੇ ਬਿਠਾਇਆ ਜਾਵੇ। ਖੈਰ, ਜੇਕਰ ਇਸ ਪਹਿਲੇ ਮੈਚ ਦੀ ਗੱਲ ਕਰੀਏ ਜੋ ਕਿ ਸ਼੍ਰੀਲੰਕਾ ਆਪਣਾ ਇਸ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ ਖੇਡਣ ਜਾ ਰਹੀ ਹੈ, ਤਾਂ ਉੱਥੇ ਤੁਹਾਨੂੰ ਦੱਸ ਦਈਏ ਜਿਹੜੇ ਕੀ ਫੈਕਟਰਸ ਇਸ ਮੈਚ ਦੇ ਵਿੱਚ ਹੋ ਸਕਦੇ ਨੇ ਸ਼੍ਰੀਲੰਕਾ ਦੇ ਵਜੋਂ, ਤਾਂ ਉਹ ਖੁਦ ਕਪਤਾਨ ਨੇ ਜਿਹੜੇ ਹਸਰੰਗਾ ਹੋ ਸਕਦੇ ਨੇ, ਕਿਉਂਕਿ ਲਗਾਤਾਰ ਸਮੇਂ ਤੇ ਆ ਕੇ ਜਦੋਂ ਵੀ ਸ਼੍ਰੀਲੰਕਾ ਦੀ ਟੀਮ ਨੂੰ ਜਿਹੜੇ ਵਿਕਟ ਦੀ ਲੋੜ ਹੁੰਦੀ ਆ, ਵਿਕਟ ਕੱਢਦੇ ਨੇ ਆਪਣੀ ਗੇਂਦਬਾਜ਼ੀ ਦੇ ਨਾਲ। ਪਰ ਸਿਰਫ ਕੇਵਲ ਗੇਂਦਬਾਜ਼ੀ ਨਹੀਂ, ਬਲਕਿ ਗੇਂਦਬਾਜ਼ੀ ਦੇ ਨਾਲ ਨਾਲ ਜਿਹੜਾ ਉਹਨਾਂ ਦੇ ਵੱਲੋਂ ਆਖਰੀ ਓਵਰਾਂ ਦੇ ਵਿੱਚ ਆ ਕੇ ਜਿਹੜੀ ਹਿੱਟਿੰਗ ਕੀਤੀ ਜਾਂਦੀ ਹੈ, ਆਪਣੀ ਟੀਮ ਦਾ ਸਕੋਰ ਜਿਹੜਾ ਅੱਗੇ ਵਧਾਇਆ ਜਾਂਦਾ, ਉਹ ਵੀ ਕਿਤੇ ਨਾ ਕਿਤੇ ਪਲੱਸ ਪੁਆਇੰਟ ਬੈਟਿੰਗ ਦੇ ਵਿੱਚ ਹਸਰੰਗਾ ਦੇ ਕੋਲ ਹੈ। ਅਤੇ ਹੋ ਸਕਦਾ ਹੈ ਕਿ ਕਪਤਾਨੀ ਪਾਰੀਆਂ ਨੇ ਜਿਹੜੀਆਂ ਉਹਨਾਂ ਦੇ ਬੱਲੇ ਦੇ ਵਿੱਚੋਂ ਇਸ ਵਾਰ ਸ਼੍ਰੀਲੰਕਾ ਦੀ ਟੀਮ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਜਾਂ ਕਹਿ ਲਈਏ ਕਿ ਸ਼੍ਰੀਲੰਕਾ ਦੇ ਫੈਨਸ ਨੂੰ, ਸ਼੍ਰੀਲੰਕਾ ਦੇ ਦਰਸ਼ਕਾਂ ਨੂੰ ਉਹਨਾਂ ਦੇ ਬੱਲੇ ਦੇ ਵਿੱਚੋਂ ਦੇਖਣ ਨੂੰ ਮਿਲ ਸਕਦੀਆਂ ਨੇ। ਜਿੱਥੇ ਪਹਿਲੇ ਕੀ ਫੈਕਟਰ ਪਲੇਅਰ ਦੀ ਅਸੀਂ ਗੱਲ ਕੀਤੀ, ਜੋ ਕਿ ਹਸਰੰਗਾ ਖੁਦ ਜਿਹੜੇ ਕਪਤਾਨ ਨੇ ਸ਼੍ਰੀਲੰਕਾ ਦੀ ਟੀਮ ਦੀ ਕਪਤਾਨੀ ਕਰਨਗੇ ਇਸ ਵਿਸ਼ਵ ਕੱਪ ਦੇ ਵਿੱਚ, ਉਹਨਾਂ ਦੇ ਵੱਲੋਂ ਜਿਹੜਾ ਇੱਕ ਵੱਡਾ ਰੋਲ ਜਿਹੜਾ ਕਈ ਮੈਚਾਂ ਦੇ ਵਿੱਚ ਅਦਾ ਕੀਤਾ ਜਾ ਸਕਦਾ। ਤਾਂ ਉੱਥੇ ਹੀ ਜੇਕਰ ਅਗਲੇ ਖਿਡਾਰੀ ਦੀ ਗੱਲ ਕਰੀਏ ਤਾਂ ਉਹ ਨੇ ਕੁਸਲ ਮੈਂਡਿਸ, ਜੋ ਕਿ ਪਿਛਲੇ ਕਈ ਮੈਚਾਂ ਤੋਂ ਲਗਾਤਾਰ ਫਾਰਮ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਤੁਹਾਨੂੰ ਇਸ ਖਿਡਾਰੀ ਦੀ ਮੈਂ ਖਾਸੀਅਤ ਇਹ ਦੱਸਦਾ ਕੁਸਲ ਮੈਂਡਿਸ ਦੀ, ਕਿਉਂਕਿ ਲਗਾਤਾਰ ਜਦੋਂ ਕਈ ਦਿੱਗਜ ਦਿੱਗਜ ਜਿਹੜੇ ਖਿਡਾਰੀ ਨੇ ਉਹਨਾਂ ਦਾ ਨਾਮ ਸਾਹਮਣੇ ਆਉਂਦਾ, ਜਿੱਥੇ ਵਿਰਾਟ ਕੋਹਲੀ ਦਾ ਨਾਮ ਸਾਹਮਣੇ ਆਉਂਦਾ, ਸਟੀਵਨ ਸਮਿਥ ਦਾ ਨਾਮ ਸਾਹਮਣੇ ਆਉਂਦਾ, ਜੋ ਰੂਟ ਦਾ ਨਾਮ ਸਾਹਮਣੇ ਆਉਂਦਾ, ਕੇਨ ਵਿਲੀਅਮਸਨ ਦਾ ਨਾਮ ਸਾਹਮਣੇ ਆਉਂਦਾ, ਤਾਂ ਉੱਥੇ ਹੀ ਸ਼੍ਰੀਲੰਕਾ ਦੇ ਇਕਲੌਤੇ ਖਿਡਾਰੀ ਨੇ ਕੁਸਲ ਮੈਂਡਿਸ, ਜਿਨ੍ਹਾਂ ਦਾ ਉਸ ਸੂਚੀ ਦੇ ਵਿੱਚ ਕਿਤੇ ਨਾ ਕਿਤੇ ਨਾਮ ਆਉਂਦਾ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਨਾਮ ਕਮਾਇਆ ਕਿਉਂਕਿ ਚੰਗੇ ਬੱਲੇਬਾਜ਼ੀ ਕੀਤੀ ਅਤੇ ਕੇਵਲ ਚੰਗੀ ਬੱਲੇਬਾਜ਼ੀ ਨਹੀਂ ਬਲਕਿ ਆਪਣੇ ਹੁਨਰ ਅਤੇ ਆਪਣੇ ਟੈਲੈਂਟ ਦੇ ਨਾਲ ਕਈ ਵਾਰ ਅਜਿਹੀਆਂ ਪਾਰੀਆਂ ਇਸ ਖਿਡਾਰੀ ਦੇ ਵੱਲੋਂ ਖੇਡੀਆਂ ਗਈਆਂ ਨੇ ਕਿ ਸ਼੍ਰੀਲੰਕਾ ਦੀ ਟੀਮ ਨੂੰ ਜਿਹੜਾ ਇਸ ਖਿਡਾਰੀ ਦੇ ਵੱਲੋਂ ਜਿੱਤ ਜਿਹੜੀ ਹਾਸਲ ਕਰਵਾਈ ਗਈ ਆ। ਤਾਂ ਕੁਸਲ ਮੈਂਡਿਸ ਜੋ ਕਿ ਤੁਹਾਨੂੰ ਹੋ ਸਕਦਾ ਕਿ ਓਪਨਿੰਗ ਕਰਦੇ ਨਜ਼ਰ ਆਉਣ ਸ਼੍ਰੀਲੰਕਾ ਦੀ ਟੀਮ ਦੇ ਵੱਲੋਂ ਇਸ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ, ਕਿਉਂਕਿ ਛੋਟਾ ਫਾਰਮੈਟ ਹੈ ਅਤੇ ਸ਼੍ਰੀਲੰਕਾ ਦੀ ਟੀਮ ਵੀ ਚਾਹੇਗੀ ਕਿ ਜਿਹੜੇ ਉਹਨਾਂ ਦਾ ਸਭ ਤੋਂ ਬੈਸਟ ਖਿਡਾਰੀ ਆ ਉਹ ਜ਼ਿਆਦਾ ਓਵਰ ਖੇਡੇ, ਲੰਮੇ ਓਵਰ ਖੇਡੇ ਅਤੇ ਹੋ ਸਕਦਾ ਕਿ ਓਪਨਰ ਉਹਨਾਂ ਨੂੰ ਜਿਹੜਾ ਖਿਡਾਇਆ ਜਾਵੇ, ਕਿਉਂਕਿ ਜੇਕਰ ਵੱਡੀ ਗੇਮ ਦੀ ਗੱਲ ਕਰੀਏ, ਪੰਜਾਹ ਓਵਰਾਂ ਦੀ ਗੱਲ ਕਰੀਏ, ਤਾਂ ਹਮੇਸ਼ਾ ਉਹ one down batting, one down order ਤੇ ਆਉਂਦੇ ਨੇ, ਵਨ ਡਾਊਨ ਆ ਕੇ ਬੈਟਿੰਗ ਕਰਦੇ ਨੇ। ਪਰ ਹੁਣ T twenty world cup ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਤੁਹਾਨੂੰ ਕੁਸਲ ਮੈਂਡਿਸ ਨੇ ਜਿਹੜੇ ਸ਼੍ਰੀਲੰਕਾ ਦੇ ਬੱਲੇਬਾਜ਼ ਓਪਨਿੰਗ ਕਰਦੇ ਵੀ ਨਜ਼ਰ ਆ ਸਕਦੇ ਨੇ। ਤਾਂ ਜਿੱਥੇ ਅਸੀਂ ਹਸਰੰਗਾ ਦੀ ਗੱਲ ਕੀਤੀ ਹੈ ਤਾਂ ਉੱਥੇ ਅਸੀਂ ਕੁਸਲ ਮੈਂਡਿਸ ਉਹਨਾਂ ਦੇ ਬਿਹਤਰੀਨ ਬੱਲੇਬਾਜ਼ ਦੀ ਗੱਲ ਕੀਤੀ ਹੈ, ਜੋ ਕਿ ਆਪਣੀ ਖੇਡ ਦੇ ਜ਼ਰੀਏ ਇੱਕ ਚੰਗੀ ਫਾਰਮ ਉਹਨਾਂ ਨੇ ਪਿਛਲੇ ਕਈ ਮੈਚਾਂ ਦੇ ਵਿੱਚ ਰੱਖੀ ਹੈ। ਤੇ ਬੇਸ਼ੱਕ ਸ਼੍ਰੀਲੰਕਾ ਪਿਛਲੇ ਕਈ ਮੈਚਾਂ ਦੇ ਵਿੱਚ ਲਗਾਤਾਰ ਹਾਰੀ ਹੋਵੇ, ਪਰ ਤੁਹਾਨੂੰ ਇੱਥੇ ਇਹ ਜ਼ਰੂਰ ਦੱਸ ਦਈਏ ਕਿ ਜਿੰਨੇ ਵੀ ਮੈਚ ਪਿਛਲੇ ਦਸ ਪੰਦਰਾਂ ਮੈਚਾਂ ਦੀ ਸ਼੍ਰੀਲੰਕਾ ਦੀ ਗੱਲ ਕਰੀਏ, ਜੇਕਰ ਸ਼੍ਰੀਲੰਕਾ ਜਿੱਤੀ ਹੈ ਤਾਂ ਉਸ ਦੇ ਵਿੱਚ ਇਸ ਖਿਡਾਰੀ ਯਾਨੀ ਕਿ ਕੁਸਲ ਮੈਂਡਿਸ ਦਾ ਲਗਾਤਾਰ ਬੱਲਾ ਬੋਲਿਆ ਅਤੇ ਉਸੇ ਹੀ ਕਰਕੇ ਸ਼੍ਰੀਲੰਕਾ ਦੀ ਟੀਮ ਨੇ ਵੀ ਜਿੱਤ ਹਾਸਲ ਕੀਤੀ ਹੈ। ਤਾਂ ਅੱਗੇ ਗੱਲ ਕਰਦੇ ਹਾਂ ਸ਼੍ਰੀਲੰਕਾ ਦੇ ਉਸ ਪਲੇਅਰ ਦੀ ਜਿਸ ਨੂੰ ਕਿ ਅੱਜ ਕੱਲ੍ਹ ਦਾ ਲਸਿਥ ਮਲਿੰਗਾ ਵੀ ਕਿਹਾ ਜਾਂਦਾ, ਯਾਨੀ ਕਿ ਪਾਥੀਰਾਣਾ। ਤੁਹਾਨੂੰ ਦੱਸ ਦਈਏ ਉਹ ਖਿਡਾਰੀ ਹੈ ਜੋ ਕਿ ਮਹਿੰਦਰ ਸਿੰਘ ਧੋਨੀ ਦੀ ਟੀਮ ਦੇ ਵਿੱਚ ਆਈਪੀਐਲ ਦੇ ਵਿੱਚ ਤੁਹਾਨੂੰ ਖੇਡਦਾ ਜ਼ਰੂਰ ਦਿਖਿਆ ਹੋਣਾ ਚੇਨਈ ਦੇ ਵਿੱਚ, ਅਤੇ ਸਭ ਤੋਂ ਵੱਧ ਵਿਕਟਾਂ ਵੀ ਇਸ ਖਿਡਾਰੀ ਦੇ ਵੱਲੋਂ ਜਿਹੜੀਆਂ ਚੇਨਈ ਦੇ ਲਈ ਹਰ ਸਾਲ ਹਰ ਸੀਜ਼ਨ ਦੇ ਵਿੱਚ ਆਈਪੀਐਲ ਦੇ ਵਿੱਚ ਕੱਢੀਆਂ ਜਾਂਦੀਆਂ ਨੇ, ਤੇ ਇਸ ਨੂੰ ਅੱਜ ਦਾ ਲਸਿਤ ਮਲਿੰਗਾ ਵੀ ਆਖਿਆ ਜਾਂਦਾ, ਕਿਉਂਕਿ ਪਥੀਰਾਣਾ ਦਾ ਐਕਸ਼ਨ ਕੁਝ ਉਸ ਤਰੀਕੇ ਦਾ ਕਿ ਬੱਲੇਬਾਜ਼ ਵੀ ਇੱਕ ਵਾਰ ਇਹਨਾਂ ਨੂੰ ਜਦੋਂ ਬੈਟਿੰਗ ਕਰਦਾ ਖੇਡਦਾ ਤਾਂ ਇੱਕ ਵਾਰ ਤਾਂ ਉਹ ਵੀ ਇਹਨਾਂ ਦੀ ਗੇਂਦਬਾਜ਼ੀ ਨੂੰ ਸਮਝ ਨਹੀਂ ਪਾਉਂਦਾ, ਤੇ ਇਸੇ ਤਰੀਕੇ ਦੇ ਨਾਲ ਆਪਣੀ ਗੇਂਦਬਾਜ਼ੀ ਦੇ ਵਿੱਚ ਸਲੋ ਡਿਲੀਵਰੀਜ਼ ਦਾ ਜਿਹੜਾ ਇਹਨਾਂ ਦੇ ਵੱਲੋਂ ਇਸਤੇਮਾਲ ਕੀਤਾ ਜਾਂਦਾ, ਤਾਂ ਉਸ ਦੇ ਨਾਲ ਚੰਗੀਆਂ ਯਾਰਕਰਸ ਜਿਹੜੀਆਂ ਇਹਨਾਂ ਦੇ ਵੱਲੋਂ ਡੈਥ ਓਵਰਸ ਦੇ ਵਿੱਚ ਮਾਰੀਆਂ ਜਾਂਦੀਆਂ ਨੇ, ਉਸ ਦਾ ਕਿਸੇ ਵੀ ਬੱਲੇਬਾਜ਼ ਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਅਤੇ ਸਮੇਂ-ਸਮੇਂ ਤੇ ਜਦੋਂ ਬਾਊਂਸਰ ਦੀ ਲੋੜ ਹੁੰਦੀ ਹੈ ਤਾਂ ਉਹ ਵੀ ਚੰਗੀ ਗਤੀ ਦੇ ਨਾਲ ਇਸ ਪਲੇਅਰ ਦੇ ਵੱਲੋਂ, ਇਸ ਖਿਡਾਰੀ ਦੇ ਵੱਲੋਂ ਆਪਣੀ ਬੋਲਿੰਗ ਦੇ ਵਿੱਚ ਦਿਖਾਈ ਜਾਂਦੀ ਹੈ। ਤਾਂ ਪਥੀਰਾਨਾ ਹਸਰੰਗਾ ਅਤੇ ਸ਼੍ਰੀਲੰਕਾ ਦੇ ਬਿਹਤਰੀਨ ਬੱਲੇਬਾਜ਼ਾਂ ਦੇ ਵਿੱਚੋਂ ਇੱਕ ਬੱਲੇਬਾਜ਼ ਕੁਸਲ ਮੈਂਡਿਸ, ਉਹ ਕੀ ਪਲੇਅਰ ਨੇ, ਕੀ ਖਿਡਾਰੀ ਨੇ ਜੋ ਕਿ ਹੋ ਸਕਦਾ ਕਿ ਦੱਖਣੀ ਅਫਰੀਕਾ ਨੂੰ ਜਿਹੜਾ ਉਹਨਾਂ ਦੀ ਝੋਲੀ ਦੇ ਵਿੱਚੋਂ ਜਿੱਤ ਨੂੰ ਜਿਹੜਾ ਆਪਣੀ ਟੀਮ ਦੇ ਵੱਲ ਲੈ ਆਉਣ, ਅਤੇ ਦੱਖਣੀ ਅਫਰੀਕਾ ਨੂੰ ਜੇਕਰ ਹਰਾ ਸਕਦੀ ਆ ਤਾਂ ਸ਼੍ਰੀਲੰਕਾ ਦੀ ਟੀਮ, ਤਾਂ ਇਹ ਤਿੰਨ ਖਿਡਾਰੀਆਂ ਦਾ ਚੱਲਣਾ ਬੇਹੱਦ ਜ਼ਰੂਰੀ ਹੋਵੇਗਾ, ਕਿਉਂਕਿ ਜੇਕਰ ਇਹ ਤਿੰਨੇ ਖਿਡਾਰੀ ਨਹੀਂ ਚੱਲਦੇ, ਬੇਸ਼ੱਕ ਇਸ ਤੋਂ ਇਲਾਵਾ ਐਂਜਲੋ ਮੈਥਿਊ ਮੈਥਿਊਜ਼ ਵੀ ਤੁਹਾਨੂੰ ਪਲੇਇੰਗ ਇਲੈਵਨ ਦੇ ਵਿੱਚ ਜ਼ਰੂਰ ਨਜ਼ਰ ਆਉਣਗੇ, ਕਿਉਂਕਿ ਕਪਤਾਨੀ ਵੀ ਜਿਹੜੇ ਸਾਬਕਾ ਕਪਤਾਨ ਵੀ ਸ਼੍ਰੀਲੰਕਾ ਦੇ ਰਹੇ ਨੇ, ਪਰ ਨਾਲ ਨਾਲ ਜੇਕਰ ਗੱਲ ਕਰੀਏ ਲੰਮਾ ਤਜਰਬਾ ਉਹਨਾਂ ਨੂੰ ਟੈਸਟ ਕ੍ਰਿਕਟ ਦਾ, ਵਨਡੇ ਕ੍ਰਿਕਟ ਦਾ, ਤਾਂ ਉੱਥੇ T twenty ਕ੍ਰਿਕਟ ਦਾ ਵੀ ਹੋਇਆ, ਇਸ ਕਰਕੇ ਉਹ ਵੀ ਜ਼ਰੂਰ ਪਲੇਇੰਗ ਇਲੈਵਨ ਦੇ ਵਿੱਚ ਹੋਣਗੇ, ਪਰ ਉਹ ਚੰਗੀ ਫਾਰਮ ਦੇ ਵਿੱਚ ਨਹੀਂ ਹੈਗੇ ਅਤੇ ਇਸੇ ਕਰਕੇ ਸਭ ਤੋਂ ਜ਼ਿਆਦਾ ਨਜ਼ਰਾਂ ਇਹਨਾਂ ਤਿੰਨੇ ਹੀ ਖਿਡਾਰੀਆਂ ਤੇ ਨਜ਼ਰ ਰੱਖੀ ਜਾਵੇਗੀ। ਅਤੇ ਤੁਹਾਨੂੰ ਦੱਸ ਦਈਏ ਚੌਥਾ ਖਿਡਾਰੀ ਸ਼੍ਰੀਲੰਕਾ ਦਾ ਦਸੁਨ ਸ਼ਨਾਕਾ ਹੋਵੇਗਾ, ਜਿਨ੍ਹਾਂ ਦੇ ਵੱਲੋਂ ਲਗਾਤਾਰ ਹਰ ਮੈਚ ਦੇ ਵਿੱਚ ਆਖਰੀ ਓਵਰਾਂ ਦੇ ਵਿੱਚ ਆ ਕੇ ਅਜਿਹੀ ਬੇ ਕਮਾਲ ਜਿਹੜੀ ਹਿੱਟਿੰਗ ਕੀਤੀ ਜਾਂਦੀ ਹੈ ਕਿ ਸ਼੍ਰੀਲੰਕਾ ਦਾ ਜਿਹੜਾ ਸਕੋਰ ਹੁੰਦਾ ਉਹ ਦੇਖਦੇ ਹੀ ਦੇਖਦੇ ਜਿਹੜਾ ਅੱਗੇ ਇਸ ਖਿਡਾਰੀ ਦੇ ਵੱਲੋਂ ਲਿਜਾਇਆ ਜਾ ਸਕਦਾ। ਤਾਂ ਇਹਨਾਂ ਚਾਰ ਖਿਡਾਰੀਆਂ ਤੇ ਜਿਹੜੀਆਂ ਨਿਗਾਹਾਂ ਜ਼ਰੂਰ ਟਿਕੀਆਂ ਹੋਣਗੀਆਂ। ਪਰ ਹੁਣ ਦੂਜੇ ਪਾਸੇ ਗੱਲ ਉਸ ਟੀਮ ਦੀ ਕਰਦੇ ਹਾਂ, ਗੱਲ ਉਸ ਟੀਮ ਦੇ ਖਿਡਾਰੀਆਂ ਦੀ ਕਰਦੇ ਹਾਂ ਜੋ ਕਿ ਇਹ ਕਿਆਸ ਲੱਗ ਰਹੇ ਨੇ ਕਿ ਦੋ ਹਜ਼ਾਰ ਚੌਵੀ ਦੀ ਵਿਸ਼ਵ ਕੱਪ ਦੀ ਜਿਹੜੀ ਟਰੋਫੀ ਹੈ ਉਹ ਇਹ ਟੀਮ ਜਿਹੜੀ ਆਪਣੇ ਨਾਮ ਕਰ ਸਕਦੀ ਹੈ। ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ T twenty ਦਾ ਖਿਤਾਬ ਇਹ ਟੀਮ ਆਪਣੇ ਨਾਮ ਕਰ ਸਕਦੀ ਹੈ, ਕਿਉਂਕਿ ਇਸ ਦੇ ਵਿੱਚ ਇੱਕ ਤੋਂ ਇੱਕ ਚੰਗਾ ਪਲੇਅਰ ਹੈ ਅਤੇ ਇੱਕ ਤੋਂ ਇੱਕ ਚੰਗਾ ਖਿਡਾਰੀ ਹੈ ਜੋ ਕਿ ਇਕੱਲਾ ਹੀ ਆਪਣੇ ਦਮ ਤੇ ਜਿਹੜਾ ਮੈਚ ਜਿਤਵਾਉਣ ਦਾ ਹੁਨਰ ਰੱਖਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਟੀਮ ਦੇ ਓਪਨਰ ਬੱਲੇਬਾਜ਼ ਜੋ ਕਿ ਲੈਫਟੀ ਨੇ ਅਤੇ ਤੁਹਾਨੂੰ ਖੇਡਦੇ ਨਜ਼ਰ ਆਉਣਗੇ। ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਸਾਊਥ ਅਫਰੀਕਾ, ਦੱਖਣੀ ਅਫਰੀਕਾ ਦੇ ਲਈ ਜਿਹੜੀ ਓਪਨਿੰਗ ਕਰ ਰਹੇ ਨੇ ਕਰ ਰਹੇ ਨੇ। ਫਿਰ ਚਾਹੇ ਵਨਡੇ ਦੀ ਆਪਾਂ ਕ੍ਰਿਕਟ ਦੀ ਗੱਲ ਕਰੀਏ, ਵਨਡੇ ਮੈਚਾਂ ਦੀ ਗੱਲ ਕਰੀਏ ਜਾਂ ਫਿਰ T twenty ਕ੍ਰਿਕਟ ਦੀ ਗੱਲ ਕਰੀਏ, ਯਾਨੀ ਕਿ ਕੁਇੰਟਨ ਡੀਕੌਕ, ਜਿਨ੍ਹਾਂ ਦੇ ਵੱਲੋਂ ਲਗਾਤਾਰ ਆਈ ਪੀ ਐਲ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਕੀਤਾ ਜਾਂਦਾ ਤੇ ਜਦੋਂ ਆਈ ਪੀ ਐਲ ਤੋਂ ਬਾਅਦ ਵਾਪਸੀ ਉਹ ਕਰਦੇ ਨੇ ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ, ਯਾਨੀ ਕਿ ਆਪਣੇ ਟੀਮ ਦੇ ਵੱਲੋਂ, ਆਪਣੇ ਮੁਲਕ ਦੇ ਵੱਲੋਂ, ਦੱਖਣੀ ਅਫਰੀਕਾ ਦੇ ਵੱਲੋਂ, ਤਾਂ ਉਦੋਂ ਹੋਰ ਵੀ ਜਿਹੜਾ ਨਿਖਰ ਕੇ ਉਹਨਾਂ ਦੇ ਵੱਲੋਂ ਬੱਲੇਬਾਜ਼ੀ ਦੇਖੀ ਜਾਂਦੀ ਹੈ। ਤਾਂ ਸਭ ਤੋਂ ਵੱਡਾ ਜਿਹੜਾ ਕੀ ਫੈਕਟਰ ਪਲੇਅਰ ਹੋਵੇਗਾ, ਕਿਉਂਕਿ ਜੇਕਰ ਓਪਨਰ ਓਪਨਰ ਜੋੜੀ ਚੰਗਾ ਜਿਹੜਾ ਇੱਕ ਕਹਿ ਲਈਏ ਕਿ ਮੈਚ ਨੂੰ ਸਟਾਰਟ ਦੇਵੇਗੀ ਤਾਂ ਪਿੱਛੋਂ ਜਿਹੜੀ ਲੰਮੀ ਹਿਟਿੰਗ ਬੈਟਿੰਗ ਲਾਈਨਅਪ ਆ ਦੱਖਣੀ ਅਫਰੀਕਾ ਦਾ, ਤਾਂ ਉਹਦਾ ਵੀ ਇਸਤੇਮਾਲ ਕੀਤਾ ਜਾ ਸਕਦਾ। ਪਰ ਜ਼ਿਆਦਾ ਨਿਗਾਹਾਂ ਨੇ ਜਿਹੜੀਆਂ ਕੁਇੰਟਨ ਡੀਕੌਕ ਤੇ ਜ਼ਰੂਰ ਟਿਕੀਆਂ ਹੋਣਗੀਆਂ, ਕਿਉਂਕਿ ਹੁਣ ਤੱਕ ਕਾਫੀ ਤਜਰਬਾ ਵੀ ਇਸ ਖਿਡਾਰੀ ਨੂੰ ਹੋ ਚੁੱਕਿਆ ਤੇ ਬੇਖੌਫ ਹੋ ਕੇ ਇਸ ਖਿਡਾਰੀ ਦੇ ਵੱਲੋਂ ਬੱਲੇਬਾਜ਼ੀ ਕੀਤੀ ਜਾਂਦੀ ਹੈ। ਇਸ ਖਿਡਾਰੀ ਦੇ ਵੱਲੋਂ ਇਹ ਨਹੀਂ ਦੇਖਿਆ ਜਾਂਦਾ ਕਿ ਅੱਗੇ ਕਿਹੜਾ ਗੇਂਦਬਾਜ਼ ਹੈ, ਇਸ ਦੇ ਵੱਲੋਂ ਬੇਖੌਫ ਹੋ ਕੇ ਬੱਲੇਬਾਜ਼ੀ ਕੀਤੀ ਜਾਂਦੀ ਹੈ ਤੇ ਲਗਾਤਾਰ ਦੱਖਣੀ ਅਫਰੀਕਾ ਦੇ ਲਈ, ਫਿਰ ਚਾਹੇ ਆਈ ਪੀ ਐਲ ਦੀ ਗੱਲ ਕਰੀਏ, ਲਖਨਊ ਦੇ ਲਈ ਕੇ ਐਲ ਰਾਹੁਲ ਦੀ ਕਪਤਾਨੀ ਦੇ ਹੇਠ ਇਹ ਖਿਡਾਰੀ ਖੇਡਦਾ ਤਾਂ ਉਦੋਂ ਵੀ ਚੰਗਾ ਪ੍ਰਦਰਸ਼ਨ ਕੀਤਾ ਜਾਂਦਾ ਤੇ ਦੱਖਣੀ ਅਫਰੀਕਾ ਦੀ ਟੀਮ ਦੇ ਵਿੱਚ ਵੀ ਇਸ ਖਿਡਾਰੀ ਦੇ ਵੱਲੋਂ ਚੰਗਾ ਪ੍ਰਦਰਸ਼ਨ ਜਿਹੜਾ ਕੀਤਾ ਜਾਂਦਾ ਹੈ। ਅਤੇ ਜੇਕਰ ਹੁਣ ਅੱਗੇ ਗੱਲ ਕਰੀਏ ਤਾਂ ਦੂਜਾ ਸਭ ਤੋਂ ਵੱਡਾ ਖਿਡਾਰੀ ਹੈ ਜਿਸ ਤੇ ਪੂਰੇ ਵਿਸ਼ਵ ਕੱਪ ਦੇ ਵਿੱਚ ਸਭ ਤੋਂ ਉੱਪਰ ਜੇਕਰ ਨਾਮ ਚੱਲ ਰਿਹਾ ਤਾਂ ਉਹ ਹੈ ਹੈਨਰੀ ਕਲਾਸੇਨ ਦਾ, ਯਾਨੀ ਕਿ ਵਿਕਟ ਕੀਪਰ ਨੇ ਦੱਖਣੀ ਅਫਰੀਕਾ ਦੇ। ਇਹਨਾਂ ਦੇ ਬੱਲੇ ਦਾ ਸ਼ੋਰ ਤਾਂ ਤੁਸੀਂ ਆਈ ਪੀ ਐਲ ਦੇ ਵਿੱਚ ਜ਼ਰੂਰ ਦੇਖਿਆ ਹੋਣਾ, ਕਿਉਂਕਿ ਸਨਰਾਈਜ਼ਰਸ ਹੈਦਰਾਬਾਦ ਜੇਕਰ ਫਾਈਨਲ ਤੱਕ ਪਹੁੰਚੀ ਹੈ, ਬੇਸ਼ੱਕ ਆਈ ਪੀ ਐਲ ਦੇ ਵਿੱਚ ਫਾਈਨਲ ਦੇ ਵਿੱਚ ਹਾਰ ਦਾ ਸਾਹਮਣਾ ਕਲਕੱਤਾ ਦੇ ਅੱਗੇ ਕਰਨਾ ਪਿਆ, ਪਰ ਫਾਈਨਲ ਤੱਕ ਜੇਕਰ ਪਹੁੰਚਿਆ ਤਾਂ ਉਹ ਸਿਰਫ ਕਲਾਸੇਨ ਕਰਕੇ ਜਿਹੜਾ ਸਫ਼ਰ ਉੱਥੇ ਤੱਕ ਪਹੁੰਚਿਆ ਸੀ ਸਨਰਾਈਜ਼ਰਸ ਹੈਦਰਾਬਾਦ ਦੀ ਟੀਮ ਦਾ, ਕਿਉਂਕਿ ਜੋ ਤਾਬੜਤੋੜ ਬੱਲੇਬਾਜ਼ੀ ਇਸ ਖਿਡਾਰੀ ਦੇ ਵੱਲੋਂ ਕੀਤੀ ਜਾਂਦੀ ਹੈ, ਵੱਡੇ ਜਿਹੜੇ ਸ਼ਾਟਸ ਨੇ, ਵੱਡੀ ਹਿੱਟਿੰਗ ਜਿਹੜੀ ਇਸ ਖਿਡਾਰੀ ਦੇ ਵੱਲੋਂ ਕੀਤੀ ਜਾਂਦੀ ਹੈ, ਉਸ ਦਾ ਜਵਾਬ ਕਿਸੇ ਵੀ ਗੇਂਦਬਾਜ਼ ਦੇ ਕੋਲ ਨਹੀਂ ਹੁੰਦਾ। ਜਦੋਂ ਇਹ ਆਪਣੀ ਲੈਅ ਦੇ ਵਿੱਚ ਹੁੰਦੇ ਨੇ ਫਿਰ ਅੱਗੇ ਸਾਹਮਣੇ ਜਿਹੜਾ ਮਰਜ਼ੀ ਗੇਂਦਬਾਜ਼ ਹੋਵੇ, ਇਹਨਾਂ ਨੂੰ ਕੋਈ ਵੀ ਫਰਕ, ਕੋਈ ਵੀ ਪਰਵਾਹ ਜਿਹੜੀ ਨਹੀਂ ਹੁੰਦੀ। ਤਾਂ ਸਭ ਤੋਂ ਵੱਡਾ ਜਿਹੜਾ ਕੀ ਫੈਕਟਰ ਆਪਾਂ ਕਹਿ ਸਕਦੇ ਹਾਂ ਜਾਂ ਫਿਰ ਕੀ ਪਲੇਅਰ ਜਿਸ ਤੇ ਪਹਿਲੇ ਹੀ ਮੈਚ ਦੇ ਵਿੱਚ ਨਿਗਾਹਾਂ ਜਿਹੜੀਆਂ ਜ਼ਰੂਰ ਟਿਕੀਆਂ ਹੋਣਗੀਆਂ, ਉਹ ਵੀ ਹੈਨਰੀ ਕਲਾਸੇਨ ਨੇ, ਕਿਉਂਕਿ ਆਈ ਪੀ ਐਲ ਦੀ ਗੱਲ ਕਰੀਏ ਲਗਾਤਾਰ ਜਿਹੜੇ ਚੌਦਾਂ ਪੰਦਰਾਂ ਮੈਚ ਨੇ ਸਨਰਾਈਜ਼ਰਸ ਹੈਦਰਾਬਾਦ ਦੇ ਵੱਲੋਂ ਖੇਡੇ ਗਏ ਨੇ ਤੇ ਲਗਾਤਾਰ ਹਰ ਇੱਕ ਮੈਚ ਦੇ ਵਿੱਚ ਚੰਗੀ ਜਿਹੜੀ ਫਾਰਮ ਉਹਨਾਂ ਨੇ ਦਿਖਾਈ ਆ। ਫਿਰ ਚਾਹੇ ਐਲੀਮੀਨੇਟਰ ਮੈਚ ਦੀ ਗੱਲ ਕਰੀਏ ਜਾਂ ਫਿਰ ਫਾਈਨਲ ਮੈਚ ਦੀ ਗੱਲ ਕਰੀਏ ਤਾਂ ਉਦੋਂ ਵੀ ਜਿੱਥੇ ਸਾਰੇ ਬੱਲੇਬਾਜ਼ ਆਊਟ ਹੋ ਰਹੇ ਸੀ, ਪਰ ਹੈਨਰੀ ਕਲਾਸਨ ਲਗਾਤਾਰ ਦੂਜੇ ਪਾਸੇ ਕ੍ਰੀਜ਼ ਤੇ ਡਟੇ ਹੋਏ ਸੀ ਅਤੇ ਸਮੇਂ-ਸਮੇਂ ਤੇ ਆਰਾਮ ਨਾਲ ਜਿਹੜੇ ਉਹਨਾਂ ਦੇ ਵੱਲੋਂ ਛੱਕੇ ਮਾਰੇ ਜਾਂਦੇ ਨੇ ਉਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਤਾਂ ਜਿਹੜੇ ਕੀ ਫੈਕਟਰ ਪਲੇਅਰ ਹੋ ਸਕਦੇ ਨੇ ਤਾਂ ਹੈਨਰੀ ਕਲਾਸਨ ਤੇ ਵੀ ਨਜ਼ਰਾਂ ਜਿਹੜੀਆਂ ਜ਼ਰੂਰ ਸਾਊਥ ਅਫਰੀਕਾ ਦੀ ਟੀਮ ਦੇ ਵੱਲੋਂ, ਕੋਚਿਸ ਦੇ ਵੱਲੋਂ, ਮੈਨੇਜਮੈਂਟ ਦੇ ਵੱਲੋਂ ਜਾਂ ਕਹਿ ਲਈਏ ਕਿ ਦਰਸ਼ਕਾਂ ਦੇ ਵੱਲੋਂ ਜ਼ਰੂਰ ਟਿਕੀਆਂ ਹੋਈਆਂ ਨੇ। ਤੇ ਜੇਕਰ ਸੈਮੀਫਾਈਨਲ ਤੱਕ ਦਾ ਰਸਤਾ ਦੱਖਣੀ ਅਫਰੀਕਾ ਦੀ ਟੀਮ ਦੇਖ ਰਹੀ ਹੈ, ਤਾਂ ਫਿਰ ਇਸ ਖਿਡਾਰੀ ਨੂੰ ਜ਼ਰੂਰ ਚੱਲਣਾ ਹੋਵੇਗਾ ਹਰ ਇੱਕ ਮੈਚ ਦੇ ਵਿੱਚ, ਕਿਉਂਕਿ ਬੇਸ਼ੱਕ ਪਹਿਲਾ ਹੀ ਮੈਚ ਵੀ ਜਿਹੜਾ ਕੋਈ ਆਸਾਨ ਨਹੀਂ ਹੋਵੇਗਾ, ਸਾਹਮਣੇ ਸ਼੍ਰੀਲੰਕਾ ਦੀ ਟੀਮ ਹੈ ਅਤੇ ਅੱਗੇ ਦੀ ਜਿਹੜਾ ਸਫ਼ਰ ਹੋਵੇਗਾ ਉਸ ਦੇ ਵਿੱਚ ਹੋਰ ਗਰੁੱਪਾਂ ਦੀਆਂ ਜਿਹੜੀਆਂ ਟੀਮਾਂ ਹੋਣਗੀਆਂ, ਉਹਨਾਂ ਦੇ ਨਾਲ ਵੀ ਸਾਊਥ ਅਫਰੀਕਾ ਨੂੰ ਜਿਹੜੇ ਮੈਚ ਨੇ ਉਹ ਖੇਡਣੇ ਹੋਣਗੇ। ਅਤੇ ਜੇਕਰ ਸਾਊਥ ਅਫਰੀਕਾ ਨੇ ਸੈਮੀਫਾਈਨਲ ਜਾਂ ਫਿਰ ਫਾਈਨਲ ਤੱਕ ਦਾ ਰਾਹ ਜਿਹੜਾ ਦੇਖ ਰਹੀ ਹੈ, ਤਾਂ ਫਿਰ ਇਸ ਖਿਡਾਰੀ ਨੂੰ ਜਿਹੜਾ ਜ਼ਰੂਰ ਚੱਲਣਾ ਹੋਵੇਗਾ, ਕਿਉਂਕਿ ਪਿਛਲੇ ਸਾਲ ਜੇਕਰ ਦੋ ਹਜ਼ਾਰ ਤੇਈ ਦੇ ਵਨਡੇ ਕ੍ਰਿਕਟ ਵਿਸ਼ਵ ਕੱਪ ਦੀ ਗੱਲ ਕਰੀਏ, ਤਾਂ ਉਦੋਂ ਵੀ ਤੁਸੀਂ ਦੇਖਿਆ ਹੋਣਾ ਕਿ ਜੇਕਰ ਸਾਊਥ ਅਫਰੀਕਾ ਦੀ ਟੀਮ ਉੱਥੇ ਤੱਕ ਪਹੁੰਚੀ ਹੈ, ਸੈਮੀਫਾਈਨਲ ਤੱਕ ਜਿਹੜਾ ਉਸਨੇ ਆਪਣਾ ਸਫ਼ਰ ਤੈਅ ਕੀਤਾ ਸੀ, ਤਾਂ ਉਦੋਂ ਵੀ ਹੈਨਰੀ ਕਲਾਸਨ ਨੇ ਆ ਕੇ ਕਈ ਮੈਚਾਂ ਦੇ ਵਿੱਚ ਅਜਿਹੀ ਸ਼ਾਨਦਾਰ ਬੱਲੇਬਾਜ਼ੀ ਕੀਤੀ ਸੀ ਕਿ ਕਈ ਮੈਚਾਂ ਦੇ ਵਿੱਚ ਤਾਂ ਇਸ ਖਿਡਾਰੀ ਦੇ ਵੱਲੋਂ ਰਿਕਾਰਡ ਬਣਾ ਦਿੱਤੇ ਗਏ ਸੀ ਅਤੇ ਰਿਕਾਰਡ ਤੋੜੇ ਵੀ ਗਏ ਸੀ। ਅਤੇ ਇਸ ਵਾਰ ਵੀ ਉਹੀ ਉਮੀਦ ਦੱਖਣੀ ਅਫਰੀਕਾ ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਜੋ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਦੋ ਹਜ਼ਾਰ ਤੇਈ ਦੇ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ ਕੀਤਾ ਗਿਆ, ਉਹੀ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਜਿਹੜਾ ਦੋ ਹਜ਼ਾਰ ਚੌਵੀ ਇਸ T twenty ਵਿਸ਼ਵ ਕੱਪ ਦੇ ਵਿੱਚ ਵੀ ਕੀਤਾ ਜਾਵੇ। ਜਿੱਥੇ ਅਸੀਂ ਹੈਨਰੀ ਕਲਾਸਨ ਦੀ ਗੱਲ ਕੀਤੀ ਆ, ਓਪਨਰ ਬੱਲੇਬਾਜ਼, ਸਲਾਮੀ ਬੱਲੇਬਾਜ਼ ਕੁਇੰਟਨ ਡੀਕੌਕ ਦੀ ਗੱਲ ਕਰੀ ਆ, ਉੱਥੇ ਹੀ ਹੁਣ ਅਸੀਂ ਗੱਲ ਕਰਾਂਗੇ ਸਟਬਸ ਦੀ। ਇਹ ਉਹ ਖਿਡਾਰੀ ਹੈ ਜੋ ਕਿ ਇਸ ਤੋਂ ਪਹਿਲਾਂ ਤੁਹਾਨੂੰ ਬੇਸ਼ੱਕ ਦੱਖਣੀ ਅਫਰੀਕਾ ਦੇ ਵਿੱਚ ਇਸ ਬੱਲੇਬਾਜ਼ ਦੇ ਵੱਲੋਂ ਕੋਈ ਵੱਡੀ ਪਾਰੀ ਨਹੀਂ ਖੇਡੀ ਗਈ ਹੋਵੇ, ਪਰ ਇਸ ਬੱਲੇਬਾਜ਼ ਦੇ ਵੱਲੋਂ ਉਹ ਪਾਰੀਆਂ ਜ਼ਰੂਰ ਖੇਡੀਆਂ ਗਈਆਂ ਨੇ ਜੋ ਕਿ ਬੇਹੱਦ ਛੋਟੀਆਂ ਪਾਰੀਆਂ ਸੀ, ਪਰ ਉਹ ਮੈਚ ਵਿਨਿੰਗ ਪਾਰੀਆਂ ਸੀ, ਮੈਚ ਵਿਨਿੰਗ ਇਨਿੰਗ ਜਿਹੜੀਆਂ ਇਸ ਖਿਡਾਰੀ ਦੇ ਵੱਲੋਂ ਖੇਡੀਆਂ ਗਈਆਂ ਨੇ। ਅਤੇ ਉਹ ਖਿਡਾਰੀ ਹੈ ਜੋ ਕਿ ਰਿਸ਼ਭ ਪੰਤ ਦੀ ਅਗਵਾਈ ਵਾਲੀ ਦਿੱਲੀ ਦੀ ਟੀਮ ਦੇ ਵਿੱਚ ਆਈ ਪੀ ਐਲ ਦੇ ਵਿੱਚ ਤੁਸੀਂ ਇਸ ਖਿਡਾਰੀ ਨੂੰ ਖੇਡਦੇ ਦੇਖਿਆ ਹੋਣਾ। ਤੇ ਤੁਸੀਂ ਸਾਰੇ ਜਾਣਦੇ ਹੋ ਕਿ ਜਿੱਥੇ ਆਪਾਂ ਕਲਾਸਨ ਦੀ ਗੱਲ ਕਰਦੇ ਹਾਂ, ਤਾਂ ਉੱਥੇ ਸਟੱਬਸ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੇ। ਜੇਕਰ ਦਿੱਲੀ ਦੀ ਟੀਮ ਮੈਚ ਜਿੱਤੀ ਹੈ, ਤਾਂ ਉਹ ਰਿਸ਼ਭ ਪੰਤ ਤੇ ਸਟੱਬਸ ਦੀ ਬੱਲੇਬਾਜ਼ੀ ਕਰਕੇ ਹੀ ਆਈ ਪੀ ਐਲ ਦੇ ਵਿੱਚ ਜਿੰਨੇ ਵੀ ਮੈਚ ਨੇ ਦਿੱਲੀ ਦੀ ਟੀਮ ਜਿੱਤੀ ਹੈ, ਤਾਂ ਉਹ ਇਹਨਾਂ ਦੋਨੇ ਹੀ ਖਿਡਾਰੀਆਂ ਦੇ ਕਰਕੇ ਜਿੱਤੀ ਸੀ। ਅਤੇ ਹੁਣ ਉਹੀ ਉਮੀਦਾਂ ਨੇ ਜਿਹੜੀਆਂ ਦੱਖਣੀ ਅਫਰੀਕਾ ਦੀ ਟੀਮ ਦੇ ਵੱਲੋਂ ਜਿਹੜੀਆਂ ਲਾਈਆਂ ਜਾ ਰਹੀਆਂ ਨੇ ਕਿ ਜਿਸ ਤਰੀਕੇ ਦਾ ਪ੍ਰਦਰਸ਼ਨ ਸਟੱਬਸ ਦੇ ਵੱਲੋਂ ਆਈ ਪੀ ਐਲ ਦੇ ਵਿੱਚ ਕੀਤਾ ਗਿਆ, ਉਸੇ ਤਰੀਕੇ ਦਾ ਪ੍ਰਦਰਸ਼ਨ ਜਿਹੜਾ ਸਟੱਬਸ ਕਿਤੇ ਨਾ ਕਿਤੇ ਕ੍ਰਿਕਟ T twenty ਵਿਸ਼ਵ ਕੱਪ ਦੇ ਵਿੱਚ ਵੀ ਜ਼ਰੂਰ ਕਰਨ, ਕਿਉਂਕਿ ਸਾਊਥ ਅਫਰੀਕਾ ਦੀ ਟੀਮ ਦੀ ਗੱਲ ਕਰੀਏ, ਇਹ ਉਹ ਟੀਮ ਹੈ ਜਦੋਂ ਚੱਲਦੇ ਨੇ ਸਾਰੇ ਹੀ ਖਿਡਾਰੀ ਇਹਨਾਂ ਦੇ ਬਾਕਮਾਲ ਜਿਹੜੀ ਪਰਫਾਰਮੈਂਸ ਦਿੰਦੇ ਨੇ, ਪਰ ਜਦੋਂ ਟਿਕਣ ਦੀ ਲੋੜ ਹੁੰਦੀ ਹੈ ਤਾਂ ਉਦੋਂ ਡਾਮਾਡੋਲ ਕਿਤੇ ਨਾ ਕਿਤੇ ਵੱਡੇ ਟੂਰਨਾਮੈਂਟਾਂ ਦੇ ਵਿੱਚ ਵੀ ਇਹ ਟੀਮ ਜ਼ਰੂਰ ਦਿਖਾਈ ਦਿੰਦੀ ਹੈ। ਤੇ ਤੁਹਾਨੂੰ ਦੱਖਣੀ ਅਫਰੀਕਾ ਦੀ ਟੀਮ ਦੀ ਇੱਕ ਸਭ ਤੋਂ ਵੱਡੀ ਗੱਲ ਹੁਣ ਤੱਕ ਦੀ, ਜਦੋਂ ਦੀ ਇਹਨਾਂ ਦੀ ਟੀਮ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ ਖੇਡਣ ਲੱਗੀ ਆ, ਤੁਹਾਨੂੰ ਇਹ ਦੱਸ ਦਈਏ ਕਿ ਕਦੇ ਵੀ ਦੱਖਣੀ ਅਫਰੀਕਾ ਦੀ ਟੀਮ ਕ੍ਰਿਕਟ ਦਾ ਵਿਸ਼ਵ ਦਾ ਖਿਤਾਬ ਇਸ ਟੀਮ ਨੇ ਆਪਣੇ ਨਾਮ ਨਹੀਂ ਕੀਤਾ। ਫਿਰ ਚਾਹੇ ਵਨਡੇ ਕ੍ਰਿਕਟ ਦੀ ਗੱਲ ਕਰ ਲਈਏ ਜਾਂ ਫਿਰ T twenty world cup ਦੀ ਗੱਲ ਕਰੀਏ, ਸਫ਼ਰ ਜਿਹੜਾ ਹਰ ਵਾਰ ਸੈਮੀਫਾਈਨਲ ਤੱਕ ਜਿਹੜਾ ਜ਼ਰੂਰ ਤੈਅ ਕਰਦੀ ਹੈ ਟੀਮ, ਪਰ ਸੈਮੀਫਾਈਨਲ ਦੇ ਵਿੱਚ ਆ ਕੇ ਹਾਰ ਦਾ ਸਾਹਮਣਾ ਕਰਨਾ ਪੈਂਦਾ। ਤੇ ਜੇਕਰ ਸੈਮੀਫਾਈਨਲ ਜਿੱਤ ਕੇ ਵੀ ਫਾਈਨਲ ਦੇ ਵਿੱਚ ਇਸ ਟੀਮ ਦੇ ਵੱਲੋਂ ਜਗ੍ਹਾ ਬਣਾਈ ਜਾਂਦੀ ਹੈ, ਤਾਂ ਫਾਈਨਲ ਦੇ ਵਿੱਚ ਵੀ ਇਸ ਟੀਮ ਦੇ ਵੱਲੋਂ ਟਰੋਫੀ ਆਪਣੇ ਨਾਮ, ਖਿਤਾਬ ਆਪਣੇ ਨਾਮ ਕਦੇ ਨਹੀਂ ਅੱਜ ਤੱਕ ਕੀਤਾ ਗਿਆ। ਤਾਂ ਦੱਖਣੀ ਅਫਰੀਕਾ ਦੇ ਲਈ ਹੁਣ ਚੰਗਾ ਮੌਕਾ ਵੀ ਆ, ਚੰਗਾ ਸਮਾਂ ਵੀ ਆ, ਕਿਉਂਕਿ ਜਿਸ ਤਰੀਕੇ ਦੇ ਉਹਨਾਂ ਦੇ T twenty ਖਿਡਾਰੀ, ਬੇਸ਼ੱਕ ਉਹਨਾਂ ਦੇ ਕਪਤਾਨ ਐਡਮ ਮਾਰਕਰਮ ਦੀ ਗੱਲ ਕਰ ਲਈਏ, ਉਹ ਵੀ ਚੰਗੀ ਫਾਰਮ ਦੇ ਵਿੱਚ ਨੇ ਅਤੇ ਉਹ ਵੀ ਉਹ ਬੱਲੇਬਾਜ਼ ਨੇ, ਜੇਕਰ ਉਹਨਾਂ ਦੀ ਟੀਮ ਕਾਫੀ ਡਾਮਾਡੋਲ ਹੁੰਦੀ ਦਿਖਾਈ ਦੇਵੇਗੀ, ਪਰ ਉਹ ਇਕੱਲੇ ਹੀ ਅਜਿਹੇ ਬੱਲੇਬਾਜ਼ ਨੇ, ਜੇਕਰ ਉਹ ਇੱਕ ਪਾਸੇ ਖੜੇ ਰਹਿਣ ਤਾਂ ਦੱਖਣੀ ਅਫਰੀਕਾ ਨੂੰ ਜਿੱਤ ਦੀ ਦਹਿਲੀਜ਼ ਦੇ ਪਾਰ ਉਹ ਲਿਜਾ ਸਕਦੇ ਨੇ। ਤਾਂ ਦੱਖਣੀ ਅਫਰੀਕਾ ਦੇ ਕੋਲ ਮੌਕਾ ਵੀ ਹੈ, ਦਸਤੂਰ ਵੀ ਹੈ ਕਿ ਪਹਿਲੀ ਵਾਰ ਉਹ ਆਪਣੇ ਨਾਮ ਕੋਈ ਵੱਡਾ ਟੂਰਨਾਮੈਂਟ ਆਈ ਸੀ ਸੀ ਲੈਵਲ ਦਾ, ਯਾਨੀ ਕਿ ਵਰਲਡ ਕੱਪ ਦੀ ਟਰੋਫੀ ਜਾਂ ਖਿਤਾਬ ਉਹ ਆਪਣੇ ਨਾਮ ਕਰ ਸਕਦੇ ਆ, ਕਿਉਂਕਿ ਇਸ ਵਾਰ ਟੀਮ ਉਹਨਾਂ ਦੀ ਅਜਿਹੀ ਹੈ ਕਿ ਜੇਕਰ ਰਲ ਮਿਲ ਕੇ ਇਹਨਾਂ ਖਿਡਾਰੀਆਂ ਦੇ ਵੱਲੋਂ ਇਕੱਠੇ ਪ੍ਰਦਰਸ਼ਨ ਕੀਤਾ ਜਾਂਦਾ ਹੈ ਤਾਂ ਫਿਰ ਇਹਨਾਂ ਖਿਡਾਰੀਆਂ ਦੇ ਵੱਲੋਂ ਜਿਹੜਾ T twenty world cup ਦਾ ਖਿਤਾਬ ਹੈ ਉਹ ਵੀ ਆਪਣੇ ਨਾਮ ਜਿਹੜਾ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ, ਜਿੱਥੇ ਆਈ ਆਈ ਪੀ ਐਲ ਦੇ ਵਿੱਚ ਇਹਨਾਂ ਖਿਡਾਰੀਆਂ ਦੇ ਵੱਲੋਂ, ਜਿੰਨੇ ਵੀ ਦੱਖਣੀ ਅਫਰੀਕਾ ਦੇ ਖਿਡਾਰੀ ਨੇ ਲਗਾਤਾਰ ਖੇਡਦੇ ਤੁਸੀਂ ਦੇਖੇ ਨੇ, ਉਹਨਾਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਅਤੇ ਉਸੇ ਤਰੀਕੇ ਦੇ ਨਾਲ ਇੱਥੇ ਵੀ ਹੁਣ ਦੱਖਣੀ ਅਫਰੀਕਾ ਦੇ ਫੈਨਸ ਦੀ ਗੱਲ ਕਰ ਲਈਏ, ਟੀਮ ਦੀ ਗੱਲ ਕਰੀਏ, ਕੋਚਿਸ ਜਾਂ ਫਿਰ ਮੈਨੇਜਮੈਂਟ ਦੀ ਗੱਲ ਕਰੀਏ, ਸਾਰਿਆਂ ਦੀਆਂ ਨਿਗਾਹਾਂ ਉਹਨਾਂ ਖਿਡਾਰੀਆਂ ਤੇ ਨੇ, ਕਿਉਂਕਿ ਦੱਖਣੀ ਅਫਰੀਕਾ ਦੀ ਇੱਕ ਟੀਮ ਅਜਿਹੀ ਹੈ ਜਿਸ ਦੇ ਸਾਰੇ ਖਿਡਾਰੀ ਆਈ ਪੀ ਐਲ ਦੇ ਵਿੱਚ ਚੰਗਾ ਪ੍ਰਦਰਸ਼ਨ ਕਰਕੇ ਆਏ ਨੇ ਅਤੇ ਉਹੀ ਉਮੀਦ ਹੁਣ ਦੱਖਣੀ ਅਫਰੀਕਾ ਤੋਂ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਟੀਮ ਦੇ ਵਿੱਚ ਵੀ ਦੱਖਣੀ ਅਫਰੀਕਾ ਦੇ ਵੱਲੋਂ ਵੀ ਖੇਡਦੇ ਹੋਣ, ਉਹੀ ਫਾਰਮ ਦੇ ਵਿੱਚ ਉਹ ਖਿਡਾਰੀ ਜਿਹੜੇ ਜ਼ਰੂਰ ਨਜ਼ਰ ਆਉਣ। ਤਾਂ ਹੁਣ ਦੇਖਣਾ ਹੋਵੇਗਾ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ ਕੱਲ੍ਹ ਨੂੰ ਸਵੇਰੇ ਪਹਿਲਾ ਮੈਚ ਹੋਵੇਗਾ, ਯਾਨੀ ਕਿ ਇਸ ਕ੍ਰਿਕਟ ਵਿਸ਼ਵ ਕੱਪ ਦਾ ਤੀਜਾ ਮੈਚ ਨਾਮੀਬੀਆ ਤੇ ਓਮਾਨ ਦੀਆਂ ਟੀਮਾਂ ਦੇ ਵਿਚਕਾਰ, ਅਤੇ ਦੇਖਣਾ ਹੋਵੇਗਾ ਕਿ ਕਿਹੜੀ ਟੀਮ ਜਿੱਤ ਦੇ ਨਾਲ ਆਗਾਜ਼ ਕਰੇਗੀ। ਅਤੇ ਜੇਕਰ ਰਾਤ ਦੀ ਗੱਲ ਕਰੀਏ ਤਾਂ ਚੌਥਾ ਮੈਚ, ਯਾਨੀ ਕਿ ਕੱਲ੍ਹ ਦਾ ਦੂਜਾ ਮੈਚ ਹੋਵੇਗਾ ਦੱਖਣੀ ਅਫਰੀਕਾ ਤੇ ਸ਼੍ਰੀਲੰਕਾ ਦੀਆਂ ਟੀਮਾਂ ਦੇ ਵਿਚਕਾਰ, ਅਤੇ ਦੇਖਣਾ ਹੋਵੇਗਾ ਸ਼੍ਰੀਲੰਕਾ ਇਸ ਟੀਮ ਦੇ ਵਿੱਚ ਬਾਜ਼ੀ ਮਾਰੇਗੀ ਜਾਂ ਫਿਰ ਦੱਖਣੀ ਅਫਰੀਕਾ ਇਸ ਮੈਚ ਦੇ ਵਿੱਚ ਜਿੱਤ ਦੇ ਨਾਲ ਆਗਾਜ਼ ਕਰੇਗੀ। ਅਤੇ ਤੁਹਾਨੂੰ ਜਾਂਦੇ ਜਾਂਦੇ ਇਹ ਵੀ ਦੱਸ ਦਈਏ ਕਿ ਜਿੰਨੇ ਵੀ ਪਿਛਲੇ ਪੰਜ ਮੈਚ ਹੋਏ ਨੇ ਦੱਖਣੀ ਅਫਰੀਕਾ ਤੇ ਸ਼੍ਰੀਲੰਕਾ ਦੇ ਵਿਚਕਾਰ, ਤਾਂ ਪੰਜੇ ਮੈਚਾਂ ਦੇ ਵਿੱਚ ਦੱਖਣੀ ਅਫਰੀਕਾ ਨੇ ਸ਼੍ਰੀਲੰਕਾ ਨੂੰ ਹਰਾਇਆ, ਦੱਖਣੀ ਅਫਰੀਕਾ ਨੇ ਜਿੱਤ ਜਿਹੜੀ ਸ਼੍ਰੀਲੰਕਾ ਤੇ ਹਾਸਲ ਕੀਤੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਛੇਵੇਂ ਮੈਚ ਦੇ ਵਿੱਚ ਵੀ ਲਗਾਤਾਰ ਉਹੀ ਰਿਕਾਰਡ ਰਹੇਗਾ ਜਾਂ ਫਿਰ ਇਸ ਵਾਰ ਮੂੰਹ ਤੋੜ ਜਵਾਬ ਹੈ ਜਿਹੜਾ ਉਹ ਸ਼੍ਰੀਲੰਕਾ ਦੀ ਟੀਮ ਦੇ ਵੱਲੋਂ ਦੱਖਣੀ ਅਫਰੀਕਾ ਨੂੰ ਦਿੱਤਾ ਜਾਵੇਗਾ। ਤਾਂ ਜਿੱਥੇ ਦੋਨਾਂ ਮੈਚਾਂ ਤੇ ਨਿਗਾਹਾਂ ਰਹਿਣਗੀਆਂ, ਤਾਂ ਉੱਥੇ ਹੀ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਉਸ ਤੋਂ ਬਾਅਦ ਜਿਹੜੇ ਮੈਚ ਹੋਣਗੇ ਲਗਾਤਾਰ ਉਹਨਾਂ ਦੇ ਨਾਲ ਵੀ ਵਿਸਥਾਰਪੂਰਵਕ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਅਤੇ ਤੁਸੀਂ ਵੀ ਲਗਾਤਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਨੀਚੇ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕਿਹੜੀ ਟੀਮ ਇਹਨਾਂ ਦੋਨੇ ਹੀ ਮੈਚਾਂ ਦੇ ਵਿੱਚ ਜਿਹੜੇ ਜਿਹੜੇ ਮੈਚ ਦਾ ਅਸੀਂ ਜ਼ਿਕਰ ਕਰਦੇ ਹਾਂ, ਤੁਹਾਨੂੰ ਕੀ ਲੱਗਦਾ ਕਿ ਕਿਹੜੀ ਟੀਮ ਜਿੱਤ ਸਕਦੀ ਹੈ। ਤੁਸੀਂ ਵੀ ਆਪਣੀ ਰਾਏ ਨੀਚੇ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਆਗਿਆ।